ਚਿਹਰਾ ਜ਼ਰੂਰ ਦਿਖਾਉਂਦੇ ਨੇ ਲੀਡਰ, ਪਰ ਜਦੋਂ one nation one election ਆ ਜਾਂਦਾ ਤਾਂ ਇੱਕ ਵਾਰ ਵੋਟਾਂ ਪੈਣੀਆਂ ਨੇ, ਮੁੜ ਕੇ ਉਹ ਆਉਣਗੇ ਹੀ ਨਹੀਂ ਵਾਪਸ।
ਨਹੀਂ, ਇਹ ਦੋ ਗੱਲਾਂ ਨੇ, ਉਹ ਆਉਣ, ਉਹ ਅਗਲਾ ਸਵਾਲ ਹੈ। ਪਹਿਲੀ ਗੱਲ ਹੈ, ਇੱਕ ਵਾਰੀ ਵੋਟਾਂ ਲੈ ਕੇ ਉਹ ਜੋ ਮਰਜ਼ੀ ਕਰੀ ਜਾਣਗੇ। ਸਾਡਾ ਮੌਕਾ ਸੀ ਕਿ ਜੇ ਉਹਨੇ ਅੱਜ ਵੋਟਾਂ ਲੈ ਲਈਆਂ, ਨਾ ਆਵੇ ਸਾਡੇ ਕੋਲੇ, ਜੇ 6 ਮਹੀਨੇ ਬਾਅਦ ਅਸੈਂਬਲੀ ਦੀਆਂ ਹੋਣੀਆਂ ਨੇ, ਅਸੀਂ ਉਸ ਉਹਨਾਂ ਨੂੰ ਸਬਕ ਸਿਖਾ ਦਾਂਗੇ, ਕਹਿੰਦੇ ਧੂੜ ਚਟਾ ਦਾਂਗੇ। ਹੁਣ ਸਾਡਾ ਖੋਲਿਆ, ਸਾਡਾ ਤਾਂ ਅੰਗੂਠਾ ਪਹਿਲਾਂ ਹੀ ਲਵਾ ਲਿਆ ਪੰਜਾਂ ਤੇ ਉੱਤੇ। ਇਹ ਉਹ ਜਿਹਾ ਵੀ ਜਵਾਕ ਪਹਿਲਾਂ ਕਾਪੀ ਤੇ ਘੋਲ ਕੰਡੇ ਕਰੀ ਜਾਵੇ ਕਰੀ ਜਾਵੇ, ਇੱਕ ਅੱਧਾ ਪੇਜ ਠੀਕ ਲਿਖ ਲਏ, ਫਿਰ ਕਹੇ ਜੀ ਹੁਣ ਇਹ 'ਚੋਂ ਲੱਭਣਾ ਪਊਗਾ ਠੀਕ ਪੇਜ ਤਾਂ, ਕਿਉਂਕਿ ਘੋਲ ਕੰਡੀ ਕਰਤੇ ਸਾਰੇ। ਉਹ ਕਹਿਣ ਨੂੰ ਜੋ ਮਰਜ਼ੀ ਕਹਿ ਲਓ, ਐਂ ਤਾਂ ਜਿਹੜਾ ਮਰਜ਼ੀ ਮਤਲਬ ਕੋਈ ਉਸ ਤਰ੍ਹਾਂ ਨਾਲ ਕੋਈ ਕਿਸੇ ਦੀ ਗਰਦਨ ਕੱਟਣ ਲੱਗ ਜੇ ਤਾਂ ਕੱਟ ਦੇ, ਉਹਨੂੰ ਕੋਈ ਰੋਕ ਥੋੜ੍ਹਾ ਸਕਦਾ, ਕਿਉਂਕਿ ਉਹਦੇ ਹੱਥ 'ਚ ਹੈ। ਪਰ ਕਿਉਂਕਿ ਲੋਕਾਂ ਦੇ ਅੰਦਰ ਬੰਬ ਫਿੱਟ ਕਰਤੇ, ਲੋਕਾਂ ਨੂੰ ਭਾਰਤੀ ਨਾਗਰਿਕ ਹੋਣ ਦੀ ਬਜਾਏ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਦਲਿਤ, ਨੌਨ ਦਲਿਤ ਬਣਾ ਦਿੱਤਾ। ਵੀ ਜਦ ਚੋਣਾਂ ਵਾਰ-ਵਾਰ ਹੋਣਗੀਆਂ ਤਾਂ ਸਾਰੀਆਂ ਪਾਰਟੀਆਂ ਸਾਡੇ ਸਾਹਮਣੇ ਹੋਣਗੀਆਂ, ਜਿਹੜੀ ਰਾਜ ਕਰਦੇ ਉਹ ਵੀ, ਜਿਹੜੀ ਦੂਜੀ ਉਹ ਵੀ। ਰਾਜ ਕਰਦੇ ਨੂੰ ਅਸੀਂ ਪੁੱਛਾਂਗੇ, ਦੱਸੋ ਤੁਸੀਂ ਕਿਉਂ ਨਹੀਂ ਕਰਿਆ ਕੁਛ। ਵਾਰ-ਵਾਰ ਸਾਨੂੰ ਮੌਕਾ ਹੈ ਨਾ, ਸਾਡਾ ਹੱਕ ਹੈ ਇਹ ਪੁੱਛਣ ਦਾ, ਸਾਡਾ ਪੁੱਛਣ ਦਾ ਹੱਕ ਵੀ ਖੋਹ ਲਿਆ। ਸਾਡੇ ਉੱਤੇ ਲੁੱਟ ਕਰਨ ਦਾ ਹੱਕ ਉਹਨਾਂ ਨੂੰ ਦੇਤਾ, ਸਾਡਾ ਪੁੱਛਣ ਦਾ ਹੱਕ ਖੋਹ ਲਿਆ। ਇਹਨਾਂ ਨੇ ਆਪਦੇ ਸਿਰਫ ਰਾਸ਼ਟਰਪਤੀ ਪਦ ਵਾਸਤੇ ਇਹ ਕਰਤਾ ਕਿ ਜਿਹਨੇ ਦਲਿਤ ਆਦੀਵਾਸੀ ਉਹਨਾਂ ਨਾਲ ਜੋ ਮਰਜ਼ੀ ਕਰੀ ਜਾਣ ਮੰਦਰਾਂ ਦੇ ਵਿੱਚ, ਤੇ ਇਹਨਾਂ ਨੇ ਬੋਲਣਾ ਨਹੀਂ, ਕਿਉਂਕਿ ਇਹਨਾਂ ਨਾਲ ਜੋ ਹੋਇਆ ਤਾਂ ਨਹੀਂ ਬੋਲੇ। ਜਿਹੜਾ ਖੁਦ ਵਾਸਤੇ ਨਹੀਂ ਬੋਲਿਆ, ਇਹਦਾ ਮਤਲਬ ਇਹਨਾਂ ਨੇ ਇੱਕ ਪੈਮਾਨਾ ਤੈਅ ਕਰਤਾ ਵੀ ਕੋਈ ਗੱਲ ਨਹੀਂ, ਤੁਸੀਂ ਸਾਨੂੰ ਮੰਦਰ 'ਚ ਨਾ ਵੜਨ ਦਿਓ, ਸਾਨੂੰ ਪੌੜੀਆਂ 'ਚ ਬਿਠਾ ਕੇ ਪ੍ਰਸ਼ਾਦ ਦਿਓ, ਅਸੀਂ ਤਾਂ ਹਾਂ ਹੀ ਇਹੋ ਜਿਹੇ, ਇਹੋ ਜਿਹਾ ਕਰ। ਉਦੋਂ ਤਾਂ 542 ਸੀਟਾਂ 'ਤੇ ਇਹ ਇੱਕ ਫੇਜ਼ 'ਚ ਨਹੀਂ ਕਰਾ ਸਕੇ, ਇਹ ਕਹਿੰਦੇ ਅਸੀਂ ਸਾਰੀਆਂ ਇਕੱਠੀਆਂ ਕਰਾ ਦਾਂਗੇ। ਉਦੋਂ ਤਾਂ ਡੂਢ ਮਹੀਨਾ ਲਾਤਾ ਚੋਣਾਂ ਕਰਾਉਣ 'ਤੇ। ਇੱਕ ਬੜਾ ਬੁੱਧੀਜੀਵੀ ਆ, ਉਹ ਕਹਿੰਦਾ ਲੋਕਾਂ ਦਾ ਜੀ ਇਲੈਕਸ਼ਨ ਕਮਿਸ਼ਨ ਤੋਂ ਵਿਸ਼ਵਾਸ ਨਾ ਤੋੜੋ। ਉਹਨੂੰ ਪੁੱਛੋ ਵਿਸ਼ਵਾਸ ਤਾਂ ਇਲੈਕਸ਼ਨ ਕਮਿਸ਼ਨ ਤੋੜ ਰਿਹਾ, ਲੋਕ ਕਿੱਥੇ ਤੋੜ ਰਹੇ ਨੇ? ਜੇ ਇਲੈਕਸ਼ਨ ਕਮਿਸ਼ਨ ਕਹਿੰਦਾ ਵੀ ਮੈਂ 20 ਤਰੀਕ ਨੂੰ ਵੋਟਾਂ ਦਾ ਤੁਹਾਨੂੰ ਦੱਸਦਾ ਹੀ ਨਹੀਂ, ਇਹ ਮੋਦੀ ਸਾਹਿਬ ਨੇ ਇਹ ਕਿਉਂ ਕਰਾਇਆ ਵੀ ਇੱਕ ਮੈਂ ਹੋਵਾਂਗਾ, ਇੱਕ ਮੇਰਾ ਮੰਤਰੀ ਹੋਏਗਾ, ਦੂਜਾ ਤੀਜਾ ਹੋਏਗਾ ਵਿਰੋਧੀ ਧਿਰ ਦਾ ਨੇਤਾ, ਫਿਰ ਤਾਂ ਆਪਦੀ ਮਰਜ਼ੀ ਦੇ ਲਾਉਣੇ ਨੇ। ਆਹ ਲਾਈਵ ਚੋਣਾਂ ਇਲੈਕਸ਼ਨ ਡਿਕਲੇਅਰ ਹੋਣ ਤੋਂ 2 ਦਿਨ ਪਹਿਲਾਂ ਫਿਰ ਤਾਂ ਜੋ ਲੋਕ ਹੀ ਉੱਠਦੇ ਨੇ। ਲੋਕਾਂ ਨੇ ਵੱਡੇ ਵੱਡੇ ਤਖਤੇ ਤਾਜ ਬਦਲਤੇ, ਲੋਕਾਂ ਨੇ ਅੰਗਰੇਜ਼ਾਂ ਨੂੰ ਇੱਥੋਂ ਕੱਢਤਾ, ਇੱਥੋਂ ਮੁਸਲਮਾਨਾਂ ਦੇ ਰਾਜ ਖਤਮ ਕਰਤੇ, ਜਿਨ੍ਹਾਂ ਰਾਜਿਆਂ ਨੇ ਕਿਸੇ ਨੂੰ ਪੁੱਛਣਾ ਨਹੀਂ ਹੁੰਦਾ ਸੀ, ਇਹ ਵਿਚਾਰੇ ਕਿਹਦੇ ਨੇ ਜਿਹੜੇ ਚੁਣ ਕੇ ਆਉਂਦੇ ਨੇ।
One nation one election ਮਤਲਬ ਇੱਕੋ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਦਾ ਹੋਣਾ। ਇਸ ਰੂਲ ਨੂੰ ਲੈ ਕੇ ਆਉਣ ਨੂੰ ਲੈ ਕੇ ਕਾਫੀ ਲੰਬੇ ਸਮੇਂ ਤੋਂ ਜਿਹੜੀ ਚਰਚਾਵਾਂ ਚੱਲ ਰਹੀਆਂ ਨੇ। ਹੁਣ ਗੱਲ ਸਾਹਮਣੇ ਆਈ ਹੈ ਕਿ ਕੈਬਨਿਟ ਦੇ ਵੱਲੋਂ ਵੀ ਇਸ ਬਿੱਲ ਨੂੰ ਲੈ ਕੇ ਆਉਣ ਨੂੰ ਲੈ ਕੇ ਜਿਹੜੀ ਮਨਜ਼ੂਰੀ ਦੇ ਦਿੱਤੀ ਗਈ ਹੈ। ਪਰ ਉਸ ਤੋਂ ਬਾਅਦ ਕਾਫੀ ਹਰੇਕ ਪਾਰਟੀ ਦੇ ਆਪਣੇ ਆਪਣੇ ਤਰਕ ਨੇ ਇਸ ਬਿੱਲ ਨੂੰ ਲੈ ਕੇ। ਜਿਹੜੀ ਮੌਜੂਦਾ ਧਿਰ ਹੈ ਜੋ ਲੈ ਕੇ ਆਉਣਾ ਚਾਹੁੰਦੀ ਹੈ, ਉਸ ਦੇ ਆਪਣੇ ਤਰਕ ਨੇ, ਵਿਰੋਧੀ ਧਿਰਾਂ ਆਪਣਾ ਤਰਕ ਕਰ ਰਹੀਆਂ ਨੇ, ਵਿਰੋਧ ਵੀ ਹੋ ਰਿਹਾ ਹੈ। ਤਾਂ ਆਮ ਲੋਕਾਂ ਦੇ ਲਈ ਇਹ ਬਿੱਲ ਕਿਵੇਂ ਫਾਇਦੇਮੰਦ ਹੋ ਸਕਦਾ ਹੈ, ਕਿਵੇਂ ਨੁਕਸਾਨਦਾਇਕ ਹੋ ਸਕਦਾ ਹੈ, ਅੱਜ ਇਸ ਵਿਸ਼ੇ ਦੇ ਉੱਤੇ ਗੱਲਬਾਤ ਕਰਾਂਗੇ। ਸਾਡੇ ਨਾਲ ਮੌਜੂਦ ਰਹਿਣਗੇ dr piyare lal garg ਜੀ। ਹਮੇਸ਼ਾ ਹੀ ਆਪਣੇ ਵਿਚਾਰ ਨੇ ਜਿਹੜੇ ਸਾਡੇ ਅੱਗੇ ਰੱਖਦੇ ਨੇ ਤੇ ਹਮੇਸ਼ਾ ਹੀ ਸਾਨੂੰ ਆਪਣੇ ਵਿਚਾਰਾਂ ਦੇ ਨਾਲ ਇੱਕ ਚੰਗਾ ਰਸਤਾ ਦਿਖਾਉਂਦੇ ਨੇ। ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ।
ਸ਼ੁਕਰੀਆ ਜੀ ਬਹੁਤ।
ਡਾਕਟਰ ਸਾਹਿਬ, ਜਿਵੇਂ ਗੱਲ ਸਾਹਮਣੇ ਆਈ ਕਿ ਕੈਬਨਿਟ ਦੇ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ, ਹੋ ਸਕਦਾ ਕਿ ਆਉਣ ਵਾਲੇ ਸਰਦੀ ਇਜਲਾਸ ਦੇ ਵਿੱਚ ਇਸ ਬਿੱਲ ਨੂੰ ਪਾਸ ਵੀ ਕਰ ਦਿੱਤਾ ਜਾਵੇ, ਤਾਂ ਤੁਸੀਂ ਕਿਵੇਂ ਦੇਖਦੇ ਹੋ ਇਸ ਬਿੱਲ ਨੂੰ ਲੈ ਕੇ?
ਪਾਸ ਕਰਨਾ ਨਾ ਕਰਨ ਦਾ ਸਮਾਂ ਦੱਸੇਗਾ ਕਿੰਨੇ ਉਹਨਾਂ ਦੇ ਨਾਲ ਹੱਕ 'ਚ ਵੋਟ ਪੈਂਦੀ ਹੈ, ਕਿੰਨੇ। ਪਾਸ ਕਰਨ 'ਚ ਕੋਈ ਸਰਕਾਰ ਦਾ ਤਾਕਤ ਹੋਣਾ ਜਾਂ ਨਾ ਹੋਣਾ ਨਹੀਂ ਹੁੰਦਾ, ਵੋਟਾਂ ਬਿੱਲ ਦੇ ਹੱਕ 'ਚ ਕਿੰਨੀਆਂ ਪੈਂਦੀਆਂ, ਕਿੰਨੀਆਂ ਨਹੀਂ ਪੈਂਦੀਆਂ। ਪਹਿਲੀ ਗੱਲ ਤਾਂ ਇਹ ਜਿਹੜਾ ਬਿੱਲ ਹੈ ਆਪਣੇ ਆਪ 'ਚ ਹੀ, ਇਹ ਜੇ ਬਿੱਲ ਪਾਸ ਵੀ ਹੋ ਜਾਂਦਾ, ਉਦੋਂ ਅੱਗੇ ਹੋਰ ਸੰਵਿਧਾਨਕ ਤਬਦੀਲੀਆਂ ਤੋਂ ਬਿਨਾਂ ਲਾਗੂ ਨਹੀਂ ਹੋ ਸਕਦਾ। ਸੋ ਸੰਵਿਧਾਨਕ ਤਬਦੀਲੀ ਵਾਸਤੇ ਬਿੱਲ ਪਾਸ ਨਾਲੋਂ ਜ਼ਿਆਦਾ ਤਾਕਤ ਚਾਹੀਦੀ ਹੁੰਦੀ ਹੈ, ਉਹ BJP ਕੋਲ ਹੈ ਨਹੀਂ ਮੇਰੇ ਹਿਸਾਬ ਨਾਲ। ਪਰ ਜੇ ਉਹ ਕਿਸੇ ਨਾ ਤਰ੍ਹਾਂ ਹੋ ਵੀ ਜਾਵੇ, ਪਾਸ ਵੀ ਕਰ ਦੇਣ, ਇਹਨੂੰ ਅਸੀਂ ਦੇਖਣਾ ਹੈ ਵੀ ਇਹ ਅੱਜ ਦੇ ਸਮੇਂ ਦੇ ਵਿੱਚ ਇਹ ਜਿਹੜੇ ਤਰਕ ਦਿੱਤੇ ਜਾ ਰਹੇ ਨੇ ਕਿ ਅਸੀਂ ਇੱਕ ਚੋਣ ਇੱਕ ਰਾਸ਼ਟਰ ਦੀ ਗੱਲ ਕਿਉਂ ਕਰਦੇ ਹਾਂ, ਕੀ ਉਹ ਤਰਕਾਂ 'ਤੇ ਸਹੀ ਉਤਰਦੀ ਹੈ?
ਹਾਂਜੀ ਹਾਂਜੀ
ਇੱਕ ਤਾਂ ਇਹ ਦੇਖਣ ਦੀ ਲੋੜ ਹੈ, ਅਤੇ ਦੂਜਾ ਇਹ ਹੈ ਵੀ ਕੀ ਇਹਦੀ ਲੋੜ ਵੀ ਹੈ ਕਿ ਨਹੀਂ, ਤੀਜਾ ਇਹ ਵੀ ਕੀ ਇਹ ਲਾਗੂ ਹੋ ਜੂਗੀ ਜਾਂ ਨਹੀਂ, ਚੌਥਾ ਜੇ ਲਾਗੂ ਹੋ ਗਈ ਤਾਂ ਕੀ ਇਹਦਾ ਨੁਕਸਾਨ ਹੋਊ ਜਾਂ ਫਾਇਦਾ ਹੋਊ।
ਬਿਲਕੁਲ
ਹੁਣ ਪਹਿਲਾਂ ਜੇ ਅਸੀਂ ਦੇਖੀਏ ਲਾਗੂ ਹੋਣ ਦੀ ਗੱਲ, ਇਹ ਕਹਿੰਦੇ ਨੇ ਵੀ ਅਸੀਂ ਇੱਕੋ ਟਾਈਮ ਦੇ ਉੱਤੇ ਸਾਰੀਆਂ ਚੋਣਾਂ ਹੋਣਗੀਆਂ। ਹੁਣ ਤਾਂ ਇਹਨਾਂ ਨੇ ਕਹਿ ਤਾ ਵੀ ਨਾਲ ਉਸ ਦੀਆਂ ਜਿਹੜੇ ਜ਼ਿਲ੍ਹਾ ਪ੍ਰੀਸ਼ਦ ਨੇ, ਬਲਾਕ ਸੰਘ, ਉਹਨਾਂ ਦੀਆਂ ਵੀ ਨਾਲ ਇਕੱਠੀਆਂ ਕਰਾਵਾਂਗੇ।
ਹਾਂਜੀ
ਜੇ ਇੰਨੀਆਂ ਚੋਣਾਂ ਇਕੱਠੀਆਂ ਹੋਣੀਆਂ ਨੇ ਤਾਂ ਸਮਝੋ ਇੱਕ ਪਾਰਲੀਮੈਂਟ ਦੀ ਵੋਟ ਲੋਕ ਸਭਾ ਦੀ, ਇੱਕ ਵਿਧਾਨ ਸਭਾ ਦੀ, ਇੱਕ ਜ਼ਿਲ੍ਹਾ ਪ੍ਰੀਸ਼ਦ ਦੀ ਅਤੇ ਇੱਕ ਬਲਾਕ ਸੰਮਤੀ ਦੀ, ਚਾਰ ਵੋਟਾਂ ਪੈਣਗੀਆਂ। ਜੇ ਚਾਰ ਵੋਟਾਂ ਪਾਉਣੀਆਂ ਨੇ ਇੱਕ ਬੰਦੇ ਨੇ, ਤਾਂ EVMਾਂ ਵੀ ਚਾਰੇ ਚਾਹੀਦੀਆਂ ਨੇ ਵੱਖ-ਵੱਖ, ਅਤੇ ਜਿੰਨੀਆਂ ਹੁਣ EVMਾਂ ਨੇ ਇਹਦੂ 4 ਗੁਣਾ EVMਾਂ ਖਰੀਦਣੀਆਂ ਪੈਣਗੀਆਂ, ਇਹਦੂ 4 ਗੁਣਾ VVPAT ਖਰੀਦਣੇ ਪੈਣਗੇ, ਇਹਦੂ 4 ਗੁਣਾ ਸਟਾਫ ਲਾਉਣਾ ਪਊਗਾ, ਤਾਂ ਹੀ ਕੰਮ ਚੱਲੂਗਾ ਨਾ।
ਹਾਂਜੀ ਹਾਂਜੀ
ਅਤੇ ਉਹ ਤਾਂ ਫਿਰ ਖਰਚਾ ਬਹੁਤ ਜ਼ਿਆਦਾ ਵੱਧ ਗਿਆ। ਦੂਜਾ ਇਹਦੇ ਵਿੱਚ ਇਹ ਹੈ ਵੀ ਤੁਸੀਂ ਇੰਨੀਆਂ ਮਸ਼ੀਨਾਂ ਤਾਂ ਮਹਿੰਗੀਆਂ ਵੱਡੀਆਂ ਕੰਪਨੀਆਂ ਬਣਾਉਂਦੀਆਂ ਨੇ, ਅਤੇ ਦੇਸ਼ ਦੇ ਉੱਤੇ ਪਹਿਲਾਂ ਹੀ ਪੈਸਾ ਨਹੀਂ ਹੈ। ਪਹਿਲਾਂ ਹੀ ਜਿੱਦਾਂ ਦੀ ਇਹ ਸਰਕਾਰ ਆਈ ਹੈ ਉਹਦੇ 55 ਲੱਖ ਕਰੋੜ ਕਰਜ਼ਾ ਸੀ, ਹੁਣ 183 ਲੱਖ ਕਰੋੜ ਹੋ ਗਿਆ, 3.5 ਗੁਣਾ ਤਾਂ ਕਰਜ਼ਾ ਹੋ ਗਿਆ 10 ਸਾਲਾਂ 'ਚ ਹੀ। ਅੱਗੇ ਕਿੰਨਾ ਹੋਣਾ ਸਮਾਂ ਦੱਸੇਗਾ। ਸੋ ਜੇ ਤੁਸੀਂ ਐਂ ਕਰਜ਼ਾ ਚੜ੍ਹਾ ਕੇ ਤੁਸੀਂ ਆਪਦੀ ਇੱਕ ਬਣਾ ਲਈ ਵੀ ਹਮ ਤਾਂ ਇਹ ਕਰਾਂਗੇ, ਪਹਿਲਾਂ ਨੋਟਬੰਦੀ ਦਾ ਆਪਾਂ ਦੇਖਿਆ ਹੀ ਹੈ, 2000 ਦਾ ਨੋਟ ਚਲਾਇਆ ਸੀ, ਵਾਪਸ ਕਿਉਂ ਲਿਆ? ਕੋਈ ਜਵਾਬਦੇਹ ਹੈ? ਕੋਈ ਪੁੱਛਣ ਵਾਲਾ ਹੈ? ਇਸ ਤਰ੍ਹਾਂ ਦਾ ਫਿਰ ਜਿਹੜਾ ਮਰਜ਼ੀ ਆਪਦੇ ਜ਼ਮੀਨ ਵੇਚੀ ਜਾਵੇ, ਜਵਾਕਾਂ ਨੂੰ ਹੱਥ ਕਰ ਜੇ, ਇਹੀ ਕੁਛ ਕਰ ਰਹੇ ਨੇ। ਤਾਂ ਚੁਣੇ ਹੋਏ ਨੇ, ਉਹ ਤਾਂ ਜੱਦੀ ਮਾਲਕ ਹੁੰਦਾ ਹਾਲਾਂਕਿ। ਸੋ ਜੇ ਤੁਸੀਂ ਨੋਟ ਬੰਦ ਕਰੇ ਸੀ, ਫਿਰ ਤੁਸੀਂ 2000 ਦਾ ਨੋਟ ਕਿਉਂ ਬੰਦ ਕਰਿਆ ਦੁਬਾਰਾ? ਫਿਰ ਤੁਸੀਂ ਕਿਹਾ ਸੀ ਅਸੀਂ ਨੋਟ ਜਿਹੜੇ ਸਾਡੇ ਨੇ, ਸੋ ਜੋ ਕਹਿੰਦੇ ਨੇ ਉਹ ਕੁਛ ਹੋਰ ਨੇ ਅਤੇ ਕਰਦੇ ਕੁਛ ਹੋਰ ਨੇ। ਇਹਦੇ ਵਿੱਚ ਵੀ ਇਹੀ ਹੈ। ਇਹਦੇ ਵਿੱਚ ਚੋਣਾਂ ਮੰਨ ਲਓ ਕਰਾਤੀਆਂ ਸਾਰੀਆਂ, ਇਕੱਠੀਆਂ ਕਰਾਤੀਆਂ ਆਪਾਂ ਮੰਨ ਲਓ ਇੱਕ ਵਾਰੀ, ਫਿਰ ਜੇ ਅਸੈਂਬਲੀ ਟੁੱਟ ਗਈ ਫਿਰ ਕੀ ਕਰਨਗੇ? ਫਿਰ ਉਹਦੀ ਦੁਬਾਰਾ ਚੋਣ ਕਰਾਉਣਗੇ ਕਿ ਉਹ ਉਸ ਨੂੰ ਉੱਥੇ ਗਵਰਨਰ ਰੂਲ ਲਾ ਕੇ ਰੱਖਣਗੇ? ਮੈਨੂੰ ਇਹ ਲੱਗਦਾ ਵੀ ਗਵਰਨਰ ਰੂਲ ਲਾ ਕੇ ਰੱਖਣਗੇ ਹੌਲੀ ਹੌਲੀ ਵੀ, ਤਾਂ ਕਿ ਬਾਈ ਪ੍ਰੋਕਸੀ ਰਾਜ ਕਰੋ। ਹੁਣ ਜੇ ਇਹਨਾਂ ਨੇ ਹਿਮਾਚਲ ਦੀ ਸਰਕਾਰ ਤਾਂ ਤੋੜ ਨਹੀਂ ਸਕੇ, ਤੋੜਨ ਦੀ ਕੋਸ਼ਿਸ਼ ਕਰੀ ਸੀ MLA ਤੋੜ ਕੇ, ਮੱਧ ਪ੍ਰਦੇਸ਼ ਦੀ ਤੋੜ ਲਈ ਸੀ ਅਤੇ ਮਹਾਰਾਸ਼ਟਰ ਦੀ ਵੀ ਤੋੜ ਲਈ ਸੀ, ਉਹਨਾਂ ਦੋਹਾਂ ਰਾਜਸਥਾਨ ਦੀ ਤੋੜ ਨਹੀਂ ਸਕੇ। ਉਹ ਦੋਹਾਂ ਸਰਕਾਰਾਂ ਨੂੰ ਤੋੜ ਕੇ ਇਹਨਾਂ ਨੇ ਆਪਦੀਆਂ ਸਰਕਾਰਾਂ ਹੀ ਬਣਾਈਆਂ ਨੇ ਨਾ। ਫਿਰ ਉਹ ਆਪਦੀ ਸਰਕਾਰ ਬਣਾਉਣ ਵਾਲਾ ਝਗੜਾ ਹੀ ਨਹੀਂ ਰਹਿਣਾ, ਸਿੱਧਾ ਕੇਂਦਰ ਰੂਲ ਕਰੂਗਾ, ਜੋ ਮਰਜ਼ੀ ਕਰੀ ਜਾਵੇ। ਆਹ ਹੁਣ ਜਿਹੜੀ ਜੰਮੂ ਕਸ਼ਮੀਰ ਅਸੈਂਬਲੀ ਤੋੜੀ ਸੀ, ਉਹਦੇ ਵਿੱਚ ਧਾਰਾ 370 ਬਾਰੇ ਇਹ ਰੂਲ ਸੀ ਵੀ ਜੇ ਤਾਂ ਇਹ ਰੱਦ ਕਰੀ ਜਾਊ ਜੇ ਉੱਥੋਂ ਦੀ ਅਸੈਂਬਲੀ ਪਾਸ ਕਰੇ। ਅਸੈਂਬਲੀ ਤੋੜਤੀ, ਗਵਰਨਰ ਤੋਂ ਲਿਖਾ ਲਿਆ ਅਤੇ ਉਹ ਧਾਰਾ ਵੀ ਖਤਮ ਕਰਤੀ। ਇਹ ਤਾਂ ਫਿਰ ਇੱਕ ਅਧਿਕਾਰਵਾਦ ਹੈ ਨਾ। ਇੱਦਾਂ ਹੀ ਇਹਦਾ ਕਰਨਗੇ, ਕਿਸੇ ਦੀ ਜ਼ਮੀਨ ਵੇਚਣੀ ਆ, ਕਿਸੇ ਦੇ ਪਾਣੀ 'ਤੇ ਕੋਈ ਫੈਸਲਾ ਕਰਨਾ, ਕੁਛ ਵੀ ਕਰਨਾ, ਉਹ ਕਹਿਣਗੇ ਜੀ ਸਰਕਾਰ ਦਾ ਫੈਸਲਾ। ਇੱਥੇ ਪੰਜਾਬ ਦੇ ਪਾਣੀਆਂ ਦਾ ਰੌਲਾ ਹੈ, ਕਿਸੇ ਹੋਰ ਨੂੰ ਦੇਣਾ ਚਾਹੁਣ ਇਹ, ਅਤੇ ਕਹਿ ਦੇਣਗੇ ਗਵਰਨਰ ਰੂਲ ਲਾ ਦੇਣਗੇ। ਫਿਰ ਕਹਿਣਗੇ ਜੀ ਇਹ ਤਾਂ ਸਰਕਾਰ ਦਾ ਫੈਸਲਾ, ਕਿਉਂਕਿ ਗਵਰਨਰ ਰੂਲ ਤਾਂ ਗਵਰਨਰ ਹੀ ਸਰਕਾਰ ਹੈ। ਸੋ ਇਸ ਕਰਕੇ ਇਹ ਦੇਸ਼ ਦੇ ਜਮਹੂਰੀ ਢਾਂਚੇ ਵਾਸਤੇ ਬਹੁਤ ਖਤਰਨਾਕ ਰੁਝਾਨ ਹੈ। ਔਰ ਕੇਂਦਰ ਦੇ ਵਿੱਚ ਕੇਂਦਰਵਾਦ ਹੋਵੇ, ਇੱਕ ਸਰਕਾਰ ਕੇਂਦਰ ਦੀ ਹੋਵੇ, ਇਹ BJP ਦਾ, RSS ਦਾ ਪਹਿਲਾਂ ਤੋਂ ਏਜੰਡਾ, ਕੋਈ ਅੱਜ ਦਾ ਤਾਂ ਹੈ ਨਹੀਂ। ਉਹ ਤਾਂ ਕਹਿੰਦੇ ਸੂਬੇ ਬਣਾਓ ਹੀ ਨਾ। ਹੁਣ ਉਹ ਕਹਿੰਦੇ ਜੇ ਬਣ ਗਏ ਸੂਬੇ, ਭਾਵੇਂ ਖੇਰੀ ਖੂਰੀ ਕਰਕੇ 50 ਹੋਰ ਬਣਾ ਦਿਓ, ਪਰ ਤਾਕਤ ਆਪਦੇ ਕੋਲ ਰੱਖੋ। ਹੁਣ ਆਹ ਟੁੱਟੀ ਜਾਂਦੇ ਨੇ ਸੂਬੇ। ਸੂਬੇ ਤਾਂ ਇਹਨਾਂ ਨੇ ਜ਼ਿਆਦਾ ਬਣਾਏ ਨੇ। ਹੁਣ ਉਹ ਕਹਿੰਦੇ ਛੋਟੇ ਛੋਟੇ ਬਣਾ ਦਿਓ ਸੂਬੀਆਂ ਜੀਆਂ, ਉਹਨਾਂ ਦਿਓ ਕੁਛ ਨਾ, ਉਹ ਸਾਡੇ 'ਤੇ ਨਿਰਭਰ ਰਹਿਣ, ਹਾੜੇ ਕੱਢੀ ਜਾਣ ਅਤੇ ਉੱਤੋਂ ਅਸੀਂ ਜੋ ਮਰਜ਼ੀ ਵੇਚੀ ਜਾਈਏ। ਇਹ ਇਸ ਕਰਕੇ ਜੇ ਅਸੀਂ ਦੇਖੀਏ, ਇਹਦੇ ਨਾਲ ਦੇਸ਼ ਦਾ ਜਿਹੜਾ ਅਸੀਂ ਸੰਵਿਧਾਨ ਬਣਾਇਆ ਸੀ ਕਿ ਸੂਬਿਆਂ ਦੇ ਆਪਦੇ ਅਧਿਕਾਰ ਹੋਣਗੇ, ਕੇਂਦਰ ਦੇ ਆਪਦੇ ਹੋਣਗੇ, ਉਹਦੇ ਉੱਤੇ ਬੜਾ ਵੱਡਾ ਖਤਰਾ ਪੈਦਾ ਹੋਏਗਾ। ਦੂਜਾ ਵੀ ਜੇ ਤੁਸੀਂ ਚੋਣ ਇੱਕ ਵਾਰੀ ਕਰਾ ਲਈ, ਮੰਨ ਲਓ ਲੋਕ ਸਭਾ ਦੀ, ਅਤੇ ਸਾਰੀਆਂ ਚੋਣਾਂ ਹੋ ਗਈਆਂ, ਲੋਕ ਸਭਾ 'ਚ ਬਹੁਮਤ ਨਹੀਂ ਆਉਂਦਾ, ਜਿਵੇਂ ਐਤਕੀ ਕਿਹੜਾ ਪੂਰਾ ਬਹੁਮਤ ਹੈ। ਜੇ ਹੁਣੀ ਨਿਤਿਸ਼ ਕੁਮਾਰ ਅਤੇ ਚੰਦਰ ਬਾਬੂ ਨਾਇਡੂ ਛੱਡ ਦੇਣੇ ਨੇ, ਸਰਕਾਰ ਟੁੱਟ ਜਾਂਦੀ ਹੈ। ਫਿਰ ਜੇ ਸਰਕਾਰ ਪਹਿਲੀ ਗੱਲ ਤਾਂ ਜੇ ਬਣੇ ਨਾ, ਜਿਵੇਂ ਵਾਜਪਾਈ ਸਾਹਿਬ ਦੀ ਪਹਿਲਾਂ 13 ਦਿਨ ਦੀ ਸਰਕਾਰ ਸੀ, ਉਹ ਟੁੱਟੀ ਹੋਈ ਸੀ, ਫਿਰ 13 ਮਹੀਨੇ ਬਾਅਦ ਟੁੱਟ ਗਈ ਸੀ। ਇੱਦਾਂ ਹੀ ਚੰਦਰ ਸ਼ੇਖਰ ਦੀ ਅਤੇ ਉਹਦੀ VP Singh ਦੀ ਸਰਕਾਰ ਟੁੱਟੀ, 99 ਚੋਣਾਂ ਹੋਈਆਂ, ਫਿਰ 92 'ਚ ਹੋ ਗਈਆਂ। ਫਿਰ ਜੇ ਲੋਕ ਸਭਾ ਦੀ, ਕਿਉਂਕਿ ਦੇਸ਼ ਦੇ ਵਿੱਚ ਰਾਸ਼ਟਰਪਤੀ ਰਾਜ ਨਹੀਂ ਲੱਗ ਸਕਦਾ, ਸੂਬਿਆਂ 'ਚ ਲੱਗ ਸਕਦਾ, ਚੋਣ ਕਰਾਉਣੀ ਪੈਣੀ ਹੈ। ਫਿਰ ਜੇ ਟੁੱਟ ਗਈ ਤਾਂ ਫਿਰ ਚੋਣ ਦੁਬਾਰਾ ਕਰਾਉਣਗੇ, ਅਤੇ ਇਹ ਤਾਂ ਵਾਰ ਵਾਰ ਜੇ ਪਾਰਲੀਮੈਂਟ ਦੀ ਟੁੱਟ ਗਈ, ਫਿਰ ਸਾਰੀਆਂ ਅਸੈਂਬਲੀਆਂ ਵੀ ਤੋੜਨਗੇ ਨਾਲ ਹੀ। ਜੇ ਅਸੈਂਬਲੀਆਂ ਉੱਦਾਂ ਹੀ ਚੱਲਣਗੀਆਂ, ਪਾਰਲੀਮੈਂਟ ਦੀ ਹੋ ਜੂਗੀ, ਫਿਰ ਇੱਕ ਚੋਣ 'ਤੇ ਇੱਕ ਦੇਸ਼ ਹੋ ਕਿਵੇਂ ਗਿਆ? ਇਹੋ ਜਿਹਾ ਕੋਈ ਸੰਵਿਧਾਨ 'ਚ ਹੈ ਨਹੀਂ ਕਿ ਵੀ ਚੋਣ ਜਿਹੜੀ ਹੈ ਵਿਧਾਨ ਸਭਾ ਦੀ ਜਾਂ ਜਿਹੜੀ ਹੈਗੀ ਹੈ ਲੋਕ ਸਭਾ ਦੀ ਹੋਵੇ, ਉਹਦੀ ਅਵਧੀ 5 ਸਾਲ ਹੈ। ਉਹ ਐਂ ਨਹੀਂ ਕਰੀ ਦੱਸਦੇ ਵੀ ਇਹ ਤਾਂ ਵਿਚਾਲੋਂ ਟੁੱਟ ਗਈ, ਹੁਣ ਅਸੀਂ ਦੋ ਸਾਲਾਂ ਬਾਅਦ ਹੀ ਕਰਾਂਗੇ। ਇਹ ਵੀ ਨਹੀਂ ਕੋਈ ਤਰੀਕਾ। MLA MP ਦੀ ਤਾਂ ਹੈਗੀ ਹੈ ਕਿ ਜਿੰਨੀ ਉਹਦਾ ਰਹਿੰਦਾ ਸਮਾਂ ਓਨੇ ਵਾਸਤੇ ਹੋਊਗੀ, ਪਰ ਇਹ ਪੂਰੇ ਸਦਨ ਦੀ ਚੋਣ ਤਾਂ ਪੂਰੀ ਹੁੰਦੀ ਹੈ, ਸਦਨ ਦਾ ਸਮਾਂ 5 ਸਾਲ ਹੈ। ਫਿਰ ਇਹਦਾ ਮਤਲਬ ਸੰਵਿਧਾਨ ਨੂੰ ਬਦਲਣਗੇ, ਸੰਵਿਧਾਨ ਨੂੰ ਬਦਲ ਕੇ ਫਿਰ ਇੱਕ ਰਾਜ ਦੀ ਟੁੱਟ ਗਈ, ਮੰਨ ਲਓ ਇੱਕ ਰਾਜ ਦੀ ਸਰਕਾਰ ਟੁੱਟ ਗਈ, ਫਿਰ ਕੀ ਕਰਨਗੇ ਉੱਥੇ?
ਫਿਰ ਉੱਥੇ ਚੋਣ ਨਹੀਂ ਕਰਾਉਣਗੇ। ਸੋ ਇਹ ਜਿਹੜਾ ਹੈਗਾ ਇਸ ਪੱਖੋਂ, ਸੰਵਿਧਾਨਕ ਪੱਖੋਂ ਇਹ ਸੰਕਟ ਆਏਗਾ। ਉਹ ਕਹਿਣ ਨੂੰ ਜੋ ਮਰਜ਼ੀ ਕਹਿ ਲਓ, ਐਂ ਤਾਂ ਜਿਹੜਾ ਮਰਜ਼ੀ ਮਤਲਬ ਕੋਈ ਉਸ ਤਰ੍ਹਾਂ ਨਾਲ ਕੋਈ ਕਿਸੇ ਦੀ ਗਰਦਨ ਕੱਟਣ ਲੱਗ ਜੇ ਤਾਂ ਕੱਟ ਦੇ, ਉਹਨੂੰ ਕੋਈ ਰੋਕ ਥੋੜ੍ਹਾ ਸਕਦਾ, ਕਿਉਂਕਿ ਉਹਦੇ ਹੱਥ 'ਚ ਹੈ। ਸੋ ਉਸ ਤਰ੍ਹਾਂ ਦੂਜਾ ਪਾਸੇ ਦਾ ਹੈਗਾ ਵੀ ਪੈਸੇ ਦੇ ਹਿਸਾਬ ਨਾਲ ਕਹਿੰਦੇ ਖਰਚਾ ਘੱਟ ਹੋਊ। ਇਹ 4 ਗੁਣਾ EVM ਖਰੀਦਣੀਆਂ ਪੈਣਗੀਆਂ, VVPAT ਖਰੀਦਣੇ ਪੈਣਗੇ। ਫੇਰ ਗਾਹਾਂ ਇੱਕ ਬੂਥ 'ਚ ਹੁਣ ਇੱਕੋ ਵਾਰੀ ਚੋਣ ਕਰਾਉਣ ਦੇ ਵੇਲੇ ਵੀ 800 ਤੋਂ 1000 ਵੋਟ ਹੁੰਦੀ ਹੈ। ਜੇ 4 ਵੋਟਾਂ ਪਾਉਣੀਆਂ ਨੇ ਤੇ ਫਿਰ ਤਾਂ 300 ਤੋਂ ਵੱਧ ਵੋਟ ਨਹੀਂ ਹੋ ਸਕਦੀ ਇੱਕ ਬੂਥ 'ਤੇ, ਕਿਉਂਕਿ ਇੱਕੋ ਬੰਦਾ 4 ਬਟਨ ਦੱਬੇਗਾ ਨਾ ਵਾਰ-ਵਾਰ। ਇੱਕ ਦੱਬੇਗਾ ਉਹ ਪੂਰਾ ਹੋਏਗਾ, ਫਿਰ ਦੂਜਾ ਦੱਬੇਗਾ, ਫਿਰ ਉਹ ਪੂਰਾ ਹੋਏਗਾ, ਫਿਰ ਤੀਜਾ ਦੱਬੇਗਾ, ਫਿਰ ਉਹ ਪੂਰਾ ਹੋਏਗਾ, ਫਿਰ ਚੌਥਾ। ਫਿਰ ਹੋ ਸਕਦਾ ਚਾਰੇ ਮਸ਼ੀਨਾਂ ਨੇੜੇ ਨੇੜੇ ਲਾਉਣੀਆਂ ਵੀ ਔਖੀਆਂ ਹੋਣ, ਉਹਦੇ 'ਚ ਹੋਰ ਕਨਫਿਊਜ਼ਨ ਹੋਵੇ ਕਿਹੜਾ ਦੱਬੇ ਕਿਹੜਾ ਨਾ ਦੱਬੇ, ਕੀ ਕਰੇ। ਸੋ ਇਹ ਬਹੁਤ ਵੱਡਾ ਆਪਣੇ ਆਪ 'ਚ ਹੀ ਵੱਡਾ ਮੈਂ ਕਹਾਂਗਾ ਵੀ ਜ਼ਿਆਦਾ ਚਾਂਸ ਨੇ, ਘਪਲੇ ਹੋਣ ਦੇ ਵੀ ਡਰ ਨੇ। ਇਹਦਾ ਪ੍ਰਬੰਧ ਕਰਨਾ ਵੀ ਬਹੁਤ ਔਖਾ ਹੈ, ਕਿਉਂਕਿ 4 ਮਸ਼ੀਨਾਂ ਵੱਖ-ਵੱਖ ਤੁਹਾਨੂੰ ਲਾਉਣੀਆਂ ਪੈਣਗੀਆਂ ਅਤੇ ਇਹਦਾ ਖਰਚਾ ਵੀ ਜ਼ਿਆਦਾ ਹੋਊਗਾ। 300 ਤੁਸੀਂ ਉਹਨਾਂ ਦੇ ਫਿਰ ਬੂਥ ਕਿੰਨੇ ਬਣਾਉਣੇ ਪੈਣਗੇ। ਜੇ ਹੁਣ 1000 ਵੋਟ ਦੇ ਹਿਸਾਬ ਨਾਲ ਮੰਨ ਲਓ 10 ਲੱਖ ਬੂਥ ਬਣਾਉਣਾ ਪੈਂਦਾ, ਫਿਰ 20, 30, 40 ਲੱਖ ਬਣਾਉਣਾ ਪਊਗਾ, ਕਿਉਂਕਿ 4 ਗੁਣਾ ਬਣਾਉਣੀ ਹੈ। ਸੋ ਇਹ ਇੰਨਾ ਖਰਚਾ, ਇੰਨਾ ਸਾਰਾ ਆਮਲਾ ਫਾਇਦਾ। ਅਗਲੀ ਗੱਲ ਆਹ ਹੁਣੀ ਲੋਕ ਸਭਾ ਦੀਆਂ ਚੋਣਾਂ ਹੋ ਕੇ ਹਟੀਆਂ ਨੇ, ਆਪਾਂ ਨੂੰ ਪਤਾ ਹੀ ਹੈ। ਉਦੋਂ ਤਾਂ 542 ਸੀਟਾਂ 'ਤੇ ਇਹ ਇੱਕ ਫੇਜ਼ 'ਚ ਨਹੀਂ ਕਰਾ ਸਕੇ। ਇਹ ਕਹਿੰਦੇ ਅਸੀਂ ਸਾਰੀਆਂ ਇਕੱਠੀਆਂ ਕਰਾ ਦਾਂਗੇ। ਉਦੋਂ ਤਾਂ ਡੂਢ ਮਹੀਨਾ ਲਾਤਾ ਚੋਣਾਂ ਕਰਾਉਣ 'ਤੇ। ਆਹ ਉੜੀਸਾ 'ਚ 21 ਸੀਟਾਂ ਸੀ, 3 ਫੇਜ਼ ਕਰਾਈਆਂ। ਬਿਹਾਰ ਦੀਆਂ 39 ਸੀਟਾਂ ਸੀ, 5-7 ਫੇਜ਼ 'ਚ ਕਰਾਈਆਂ। ਇਹ ਜੇ ਉਹ ਨਹੀਂ ਇੱਕ ਫੇਜ਼ 'ਚ ਕਰਾ ਸਕਦੇ ਤਾਂ ਇੱਥੇ ਕਿਵੇਂ ਕਰਾ ਦੇਣਗੇ? ਆ ਕਰਾਈਆਂ ਨਹੀਂ, ਫਿਰ ਗਿਣਤੀ ਨਹੀਂ ਦੱਸ ਸਕੇ। ਕਹਿੰਦੇ ਜੀ ਸਾਡੇ ਕੋਲ ਥੱਕੀ ਹੁੰਦੀਆਂ ਨੇ ਪਾਰਟੀਆਂ, ਆ ਨਹੀਂ ਸਕਦੇ, ਅਸੀਂ ਗਿਣਤੀ ਕਿਵੇਂ ਦੱਸੀਏ? ਕਰੀ ਤਾਂ ਉਹਦੇ 'ਚ ਹੇਰਾ ਫੇਰੀ ਸਾਹਮਣੇ ਦਿਖਦੀ ਹੈ। ਜੇ ਤੁਸੀਂ ਦੂਜੇ ਦਿਨ ਨਹੀਂ, ਤੁਸੀਂ ਪਹਿਲਾਂ ਲਿਖਤਾ 19 ਤਰੀਕ ਨੂੰ ਕਿ ਅਸੀਂ ਦੂਜੇ ਦਿਨ ਨੂੰ ਸਾਰੀਆਂ ਵੋਟਾਂ ਦੱਸ ਦਾਂਗੇ, ਫਿਰ ਦੱਸਦੇ ਹੈ ਨਹੀਂ ਤੁਸੀਂ, ਔਰ 11 ਦਿਨ ਨਹੀਂ ਦੱਸਦੇ, ਵੀ 11 ਦਿਨ ਬਾਅਦ ਵੀ ਪ੍ਰਤੀਸ਼ਤ ਦੱਸ ਦਿਓ। ਤੁਸੀਂ ਜਿਹੜੀ ਕਾਂਸਟੀਚੁਐਂਸੀ ਵਾਈਜ਼ ਵੋਟ ਜਿਹੜੀ ਦੂਜੇ ਦਿਨ ਦੱਸਣ ਦਾ ਵਾਅਦਾ ਕਰਿਆ ਸੀ, ਉਹਦਾ ਤੁਸੀਂ 5 ਹਫ਼ਤੇ ਬਾਅਦ ਦੱਸ ਦਿਓ। ਅਤੇ ਜੇ ਤੁਸੀਂ ਇਕੱਲੀਆਂ 542 ਸੀਟਾਂ ਦੀ, 102 ਸੀਟਾਂ ਦੀ ਚੋਣ ਸੀ ਉਹ ਪਹਿਲੇ ਫੇਜ਼ ਦੀ, 102 ਸੀਟਾਂ ਦੀ ਤੁਸੀਂ ਜੇ 5 ਹਫ਼ਤੇ ਲੈਂਦੇ ਹੋ ਕਾਂਸਟੀਚੁਐਂਸੀ ਵਾਈਜ਼ ਚੋਣ ਦੱਸਣ ਦੀ, ਫਿਰ ਇੰਨੀਆਂ ਸਾਰੀਆਂ ਅਸੈਂਬਲੀਆਂ, ਸਾਰੇ ਜ਼ਿਲ੍ਹਾ ਪ੍ਰੀਸ਼ਦ, ਸਾਰੇ ਬਲਾਕ ਸੰਮਤੀ, ਉਹਨਾਂ ਦੀ ਤੁਸੀਂ ਕਿੱਥੋਂ ਦੱਸਣੀ ਹੈ? ਉਹਦਾ ਘਪਲਾ ਕਰਕੇ ਹੀ ਰੱਖ ਲੈਣਾ ਵੀ ਆਹ ਪਿਆ ਹੈ ਜੀ, ਕੋਈ ਨਹੀਂ ਜੀ ਦੇਖਾਂਗੇ ਜੀ, ਹੁਣ ਕੰਮ ਬਹੁਤ ਹੈ ਜੀ, ਕੋਈ ਨਹੀਂ ਜੀ ਸਮਝਾਂਗੇ। ਮਤਲਬ ਪਹਿਲਾਂ ਉਹੀ ਕੰਮ ਵਧਾ ਦਿਓ, ਫਿਰ ਕਹੋ ਜੀ ਹੁਣ ਦੇਖਾਂਗੇ। ਇਹ ਉਹੋ ਜਿਹਾ ਵੀ ਜਵਾਕ ਪਹਿਲਾਂ ਕਾਪੀ 'ਤੇ ਘੋਲ ਕੰਡੇ ਕਰੀ ਜਾਵੇ ਕਰੀ ਜਾਵੇ, ਇੱਕ ਅੱਧਾ ਪੇਜ ਠੀਕ ਲਿਖ ਲਏ, ਫਿਰ ਕਹੇ ਜੀ ਹੁਣ ਇਹ 'ਚੋਂ ਲੱਭਣਾ ਪਊਗਾ ਠੀਕ ਪੇਜ ਤਾਂ, ਕਿਉਂਕਿ ਘੋਲ ਕੰਡੀ ਕਰਤੇ ਸਾਰੇ ਲਾਈ ਜਾਓ ਟਾਈਮ। ਜੇ ਕਹੋ ਵੀ ਤੂੰ ਜਲਦੀ ਕਿਉਂ ਨਹੀਂ ਕਰ, ਮੈਂ ਕੀ ਕਰਾਂ ਜੀ, ਇਹ ਸਾਰਾ ਕਾਪੀ ਭਰੀ ਹੋਈ ਹੈ, ਹੁਣ ਵਿੱਚੋਂ ਹੀ ਲੱਭਣਾ। ਆਹੀ ਕੁਛ ਇਹ ਕਰਨਗੇ। ਜਿਹੜੇ 542 ਇਹ ਸਰਕਾਰ ਜਿਹਨੇ ਪਾਸ ਕਰਿਆ ਕੈਬਨਿਟ, ਇਹ ਦੱਸੇ ਵੀ 542 'ਤੇ ਇੰਨਾ ਰੌਲਾ ਕਿਉਂ ਪਿਆ ਇਲੈਕਸ਼ਨ ਕਮਿਸ਼ਨ ਨਾਲ। ਫਿਰ ਇਲੈਕਸ਼ਨ ਕਮਿਸ਼ਨ ਆਉਣ ਵੇਲੇ ਇਹਨਾਂ ਨੇ ਮਰਜ਼ੀ ਦੇ ਲਾਏ, ਸੁਪਰੀਮ ਕੋਰਟ ਦਾ ਫੈਸਲਾ ਸੀ, ਉਹਨੂੰ ਉਲਟਾਇਆ ਕਿਉਂ ਇਹਨਾਂ ਨੇ? ਇਹਦਾ ਮਤਲਬ ਇਹਨਾਂ ਦੇ ਹਿੱਤ ਨੇ ਇਹਦੇ 'ਚ ਇਹਨਾਂ ਨੂੰ ਕੀ ਇਤਰਾਜ਼ ਸੀ ਕਿ ਜੇ ਚੀਫ ਜਸਟਿਸ ਵਿੱਚ ਹੋਵੇ ਨਿਰਪੱਖ, ਇੱਕ ਨਿਰਪੱਖ ਚੋਣ ਕਮਿਸ਼ਨ ਬਣਾਉਣਾ ਤੇ ਇਹ ਮੋਦੀ ਸਾਹਿਬ ਨੇ ਇਹ ਕਿਉਂ ਕਰਾਇਆ ਵੀ ਇੱਕ ਮੈਂ ਹੋਵਾਂਗਾ, ਇੱਕ ਮੇਰਾ ਮੰਤਰੀ ਹੋਏਗਾ, ਦੂਜਾ ਤੀਜਾ ਹੋਏਗਾ ਵਿਰੋਧੀ ਧਿਰ ਦਾ ਨੇਤਾ। ਫਿਰ ਤਾਂ ਆਪਦੀ ਮਰਜ਼ੀ ਦੇ ਲਾਉਣੇ ਨੇ। ਆਹ ਲਾਏ ਵੀ ਚੋਣਾਂ ਇਲੈਕਸ਼ਨ ਡਿਕਲੇਅਰ ਹੋਣ ਤੋਂ 2 ਦਿਨ ਪਹਿਲਾਂ, ਇਹਨਾਂ ਦਾ ਆਪਦਾ ਲਾਇਆ ਹੋਇਆ ਚਹੇਤਾ ਉਹ ਵੀ ਛੱਡ ਗਿਆ ਸੀ, ਅਜੇ ਤੱਕ ਨਹੀਂ ਦੱਸਿਆ ਵੀ ਛੱਡ ਕੇ ਕਿਉਂ ਗਿਆ। ਜਿਹੜਾ ਤੁਸੀਂ ਚਹੇਤਾ ਲਾਇਆ ਰਾਤੋਂ ਰਾਤ ਲਾਤਾ 2 ਦਿਨਾਂ 'ਚ ਹੀ, ਉਹ ਛੱਡ ਕੇ ਕਿਉਂ ਗਿਆ? ਸੋ ਇੱਦਾਂ ਇਸ ਦੇ ਉੱਤੇ ਜਿਹੜਾ ਸਾਡਾ ਚੋਣ ਪ੍ਰਣਾਲੀ ਦਾ ਮਾੜਾ ਮੋਟਾ ਬਚਿਆ ਹੋਇਆ ਸੀ ਉਹਦਾ ਵੀ ਤਹਿਸ ਨਹਿਸ ਹੋ ਜਾਣਾ। ਉਹ ਕੁਛ ਦੇਰ ਤੇ ਚੱਲਦੀ ਹੁੰਦੀ ਹੈ ਗੱਲ, ਜੇ ਲੋਕਾਂ ਦਾ ਵਿਸ਼ਵਾਸ ਉੱਠਣਾ ਸ਼ੁਰੂ ਹੋ ਜਾਵੇ। ਹੁਣ ਇੱਕ ਬੜਾ ਬੁੱਧੀਜੀਵੀ ਆ, ਉਹ ਕਹਿੰਦਾ ਲੋਕਾਂ ਦਾ ਜੀ ਇਲੈਕਸ਼ਨ ਕਮਿਸ਼ਨ ਤੋਂ ਵਿਸ਼ਵਾਸ ਨਾ ਤੋੜੋ। ਉਹਨੂੰ ਪੁੱਛੋ ਵਿਸ਼ਵਾਸ ਤਾਂ ਇਲੈਕਸ਼ਨ ਕਮਿਸ਼ਨ ਤੋੜ ਰਿਹਾ, ਲੋਕ ਕਿੱਥੇ ਤੋੜ ਰਹੇ ਨੇ? ਜੇ ਇਲੈਕਸ਼ਨ ਕਮਿਸ਼ਨ ਕਹਿੰਦਾ ਵੀ ਮੈਂ 20 ਤਰੀਕ ਨੂੰ ਵੋਟਾਂ ਦਾ ਤੁਹਾਨੂੰ ਦੱਸਦਾ ਹੀ ਨਹੀਂ, ਜੇ ਇਲੈਕਸ਼ਨ ਕਮਿਸ਼ਨ 25 ਮਈ ਨੂੰ ਇਹ ਕਹਿੰਦਾ ਹੈ ਵੀ ਆਹ ਅਸੀਂ ਕੌਂਸਟੀਚੁਐਂਸੀ ਵਾਈਜ਼ ਹਲਕਾ ਵਾਈਜ਼ ਵੋਟਾਂ ਦੇਤੀਆਂ, ਇਹ EVM ਦੇ ਵਿੱਚ ਅਸੀਂ ਗਰੰਟੀ ਦਿੰਦੇ ਹਾਂ ਨਾ ਵੋਟ ਘੱਟ ਸਕਦੀ ਹੈ ਨਾ ਵੱਧ ਸਕਦੀ ਹੈ। 25 ਮਈ ਨੂੰ ਇਹ ਕਹਿੰਦਾ ਤੇ 4 ਜੂਨ ਨੂੰ ਜਦ ਗਿਣਤੀ ਹੁੰਦੀ ਹੈ 542 ਚੋਂ 538 ਸੀਟਾਂ ਦੇ ਉੱਤੇ ਜਾਂ ਵੋਟਾਂ ਘੱਟ ਨੇ ਜਾਂ ਵੱਧ ਨੇ, ਫਿਰ ਉਹਦਾ ਜਵਾਬ ਦੇ ਦੇਣ ਵੀ ਇਹ 25 ਮਈ ਨੂੰ ਉਹ ਕਹਿੰਦਾ ਹਫ਼ਤੇ ਬਾਅਦ ਹੀ ਵੋਟਾਂ ਤਾਂ ਘੱਟ ਵੱਧ ਗਈਆਂ, ਉਹ EVM 'ਚ ਫਿਰ EVM ਦਾ ਕਿੱਥੇ ਰਹੇ ਭਰੋਸੇਯੋਗਤਾ, ਉਹਦਾ ਜਵਾਬ ਦੇਵੇ। ਪਰ ਕਿਉਂਕਿ ਜਿਹੜੇ ਬੁੱਧੀਜੀਵੀ ਇਲੈਕਸ਼ਨ ਕਮਿਸ਼ਨਰ ਵਾਲੇ ਹੁੰਦੇ ਉਹ ਨਹੀਂ ਨਹੀਂ ਜੀ ਇਲੈਕਸ਼ਨ ਕਮਿਸ਼ਨ ਭਰੋਸੇਯੋਗਤਾ, ਮੈਂ ਐਗਜ਼ਾਮੀਨਰ ਰਿਹਾ, ਮੈਂ ਰਜਿਸਟਰਾਰ ਰਿਹਾ, ਮੇਰੀ ਭਰੋਸੇਯੋਗਤਾ ਤਾਂ ਰਹੇਗੀ ਜੇ ਮੈਂ ਪੇਪਰ ਠੀਕ ਕਰਾਉਣਾ। ਜਿਵੇਂ ਪੇਪਰ ਦਾ ਗੜਬੜ ਕਰੀ ਜਾਂਦੇ, ਕੋਈ ਕਹੇ ਨਹੀਂ ਜੀ ਯੂਨੀਵਰਸਿਟੀ 'ਚ ਵਿਸ਼ਵਾਸ ਰੱਖੋ ਫਿਰ ਡਿਗਰੀ ਦਾ ਕੋਈ ਕੀਮਤ ਨਹੀਂ ਰਹਿਣੀ। ਉਹ ਡਿਗਰੀ ਦੀ ਕੀਮਤ ਰਹਿਣੀ ਕਾਹਦੀ ਹੈ ਜਦ ਯੂਨੀਵਰਸਿਟੀ ਆਪ ਹੀ ਗੜਬੜ ਕਰਦੀ ਹੈ। ਆਹ ਹੁਣੀ ਇਹਨਾਂ ਦੇ ਕੇਂਦਰ ਨੇ ਇਮਤਿਹਾਨ ਲਿਆ 23 ਲੱਖ ਬੱਚੇ ਦਾ, ਉਹ ਪੇਪਰ ਸਾਰਾ ਲੀਕ ਕਰਿਆ MBBS ਦੇ ਦਾਖਲੇ ਦਾ, ਉਹਦੇ 'ਚ ਕਿਵੇਂ ਕੋਈ ਵਿਸ਼ਵਾਸ ਕਰੇ? ਕੋਰਟਾਂ ਨੇ ਵੀ ਕੁਛ ਨਹੀਂ ਕਿਹਾ, EVM ਦੇ ਮਾਮਲੇ 'ਚ ਵੀ ਕੋਰਟਾਂ ਨੇ ਕੁਛ ਨਹੀਂ ਕਿਹਾ। ਜੇ ਕੋਈ ਕਹਿੰਦਾ ਕਿ ਜੀ ਇਹ VVPAT ਪਹਿਲਾਂ ਗਿਣ ਲਓ, ਕਿਉਂ ਨਹੀਂ ਗਿਣਦੇ? ਜੇ ਉਹ ਲਾਈ ਆ ਨਾਲ, ਉਹਨੂੰ ਗਿਣਨ 'ਚ ਕੀ ਇਤਰਾਜ਼ ਹੈ? ਫਿਰ ਜਿੱਥੇ ਫਰਕ ਆ 48 ਵੋਟਾਂ ਜਿੱਤਿਆ ਉੱਥੇ VVPAT ਨਹੀਂ ਗਿਣੀ। VVPAT ਗਿਣਦੇ ਨਾ ਜੇ 48 ਵੋਟਾਂ ਦਾ ਫਰਕ ਹੈ, ਤੇ ਕਿਉਂ ਨਹੀਂ ਗਿਣੀ? ਨਹੀਂ, ਕਿਉਂਕਿ ਦੱਸਣਾ ਨਹੀਂ। ਸੋ ਜਦ ਤੁਸੀਂ ਚੋਣ ਦੇ ਵਿੱਚ ਐਡਾ ਵੱਡਾ ਕੰਮ ਕਰਨ ਲੱਗ ਜਾਓਗੇ, ਇੱਥੋਂ ਤੋਂ 542 ਦੀ ਤਾਂ ਚੋਣ ਹੋਈ ਆ, ਹੁਣ ਕਸ਼ਮੀਰ ਦੀ ਹੋਈ ਆ, ਹੁਣ ਦੇਖ ਲਓ ਕਿੰਨੇ ਫੇਜ਼ਾਂ 'ਚ ਕਰ ਰਹੇ ਨੇ, ਕਿੱਡੀ ਛੋਟੀ ਜਿਹੀ ਅਸੈਂਬਲੀ ਹੈ। ਅੱਜ ਵੀ ਜਦ ਇਹ ਕੈਬਨਿਟ ਇੱਧਰੋਂ ਪਾਸ ਕਰੀਏ, ਉੱਧਰ ਚੋਣ ਦੇਖ ਲਓ। ਅਗਲੀ ਗੱਲ, ਹਰਿਆਣੇ ਦੀ, ਝਾਰਖੰਡ ਦੀ, ਮਹਾਰਾਸ਼ਟਰ ਦੀ ਅਤੇ ਕਸ਼ਮੀਰ ਦੀ, ਚਾਰਾਂ ਦੀ ਇਕੱਠੀ ਚੋਣ ਹੋਣੀ ਸੀ। ਇਹ ਚਾਰਾਂ ਦੀ ਤਾਂ ਇਕੱਠੀ ਕਰਾ ਨਹੀਂ ਸਕੇ, ਇਹ ਕਹਿੰਦੇ ਅਸੀਂ ਸਾਰਾ ਕੁਝ ਇਕੱਠਾ ਕਰ ਦਾਂਗੇ। ਇਹ ਇਲੈਕਸ਼ਨ ਕਮਿਸ਼ਨ, ਇਹ ਸਰਕਾਰ ਇਹ ਦੱਸੇ ਤਾਂ ਸਹੀ ਨਾ ਵੀ ਤੁਸੀਂ ਅੱਜ ਇੱਕ ਪਾਸੇ ਇਹ ਪਾਸ ਕਰ ਰਹੇ ਹੋ ਕਿ ਅਸੀਂ ਇੱਕ ਚੋਣ ਇੱਕ ਰਾਸ਼ਟਰ ਦੀ ਗੱਲ ਕਰਦੇ ਹਾਂ, ਦੂਜੇ ਪਾਸੇ ਤੁਸੀਂ ਇੱਕ ਚੋਣ ਕਰਾਉਣ 'ਚੋਂ ਅਸਮਰਥ ਹੋ। ਫਿਰ ਇਹਦਾ ਮਤਲਬ ਜਾਂ ਤਾਂ ਤੁਹਾਡੇ ਮਨ 'ਚ ਕੋਈ ਹੋਰ ਹੈ, ਜਿਨ ਮਨ ਹੋਰ ਮੁਖ ਹੋਰ ਸੇ ਕਾਂਢੇ ਕੱਚਾ, ਮਨ 'ਚ ਕੋਈ ਤੁਹਾਡੇ ਗੜਬੜ ਹੈ, ਨਹੀਂ ਤੇ ਉੱਥੇ ਕਰ ਨਹੀਂ ਸਕਦੇ। ਦੋਨਾਂ 'ਚੋਂ ਇੱਕ ਗੱਲ ਤਾਂ ਹੈਗੀ ਹੈ ਨਾ ਵੀ ਜਾਂ ਤਾਂ ਤੁਸੀਂ ਲੋਕਾਂ ਨੂੰ ਗੁੰਮਰਾਹ ਕਰ ਰਹੇ ਹੋ ਠੀਕ ਬਿਆਨ ਨਹੀਂ ਕਰ ਰਹੇ, ਜਾਂ ਫਿਰ ਤੁਹਾਡੇ ਤੋਂ ਹੋਣੀ ਨਹੀਂ, ਕਰ ਨਹੀਂ ਸਕਦੇ ਤੇ ਵੈਸੇ ਹੀ ਸਮਝੀ ਜਾਂਦੇ ਹੋ। ਦੋਹਾਂ 'ਚੋਂ ਕੋਈ ਗੱਲ ਤਾਂ ਹੈਗੀ ਹੋਈ ਹੈ ਨਾ, ਜਦ ਕਰਕੇ ਦਿਖਾ ਦਿੰਦੇ ਵੀ ਲਓ ਜੀ ਉਦੋਂ 542 ਤਾਂ ਜੋ ਹੋ ਗਿਆ ਹੋ ਗਿਆ, ਹੁਣ ਭਾਵੇਂ ਜਿੰਨੀਆਂ ਅਸੈਂਬਲੀਆਂ ਆ ਜਾਣਗੀਆਂ ਅਸੀਂ ਇਕੱਠੀਆਂ ਕਰਾਉਂਦੇ ਹਾਂ। ਆ ਕੇਜਰੀਵਾਲ ਨੇ ਵੀ ਕਿਹਾ ਦਿੱਲੀ ਦੀਆਂ ਵੀ ਕਰਾ ਦਿਓ, ਕਰਾ ਦਿੰਦੇ ਨਾਲ ਹੀ। ਜਦ ਮੁੱਖ ਮੰਤਰੀ ਕਹਿ ਰਿਹਾ ਹੈ ਤੁਸੀਂ ਕਹਿ ਦਿਓ ਚੰਗਾ ਜੀ ਮੁੱਖ ਮੰਤਰੀ ਕਹਿੰਦਾ ਆਪੇ ਕਰਾ ਦਿੰਦੇ, ਪੰਜ ਪੰਜ ਦੀਆਂ ਇਕੱਠੀਆਂ ਕਰਾ ਦਿੰਦੇ, ਉਹ ਤਾਂ ਸਭ ਤੋਂ ਹੋ ਨਹੀਂ ਰਹੀਆਂ। ਸੋ ਇਸ ਕਰਕੇ ਇਹ ਬੜਾ ਹੀ ਗੜਬੜ ਹੈ। ਪੈਸੇ ਦੇ ਤੌਰ 'ਤੇ ਵੀ ਇਹਦੇ ਜ਼ਿਆਦਾ ਲੱਗਣਾ, ਵਿਹਾਰਕ ਤੌਰ 'ਤੇ ਵੀ ਇਹ ਠੀਕ ਨਹੀਂ, ਸੰਵਿਧਾਨਕ ਤੌਰ 'ਤੇ ਵੀ ਠੀਕ ਨਹੀਂ ਹੈ। ਅਤੇ ਅੱਜ ਤੱਕ ਦਾ ਇਹਨਾਂ ਦਾ ਰਿਕਾਰਡ ਹੈ ਵੀ ਇਹ ਕਦੀ ਵੀ ਚੋਣਾਂ ਉਸ ਤਰੀਕੇ ਨਾਲ ਕਰਾ ਨਹੀਂ ਸਕੇ, ਰੌਲਾ ਹਰ ਵਾਰੀ ਪੈਂਦਾ। ਪਿਛਲੀ ਵਾਰੀ ਜਿਹਨੇ 2019 'ਚ ਹੋਈਆਂ ਸੀ ਚੋਣਾਂ, ਉਹਦੇ 'ਚ 373 ਸੀਟਾਂ ਦੇ ਉੱਤੇ ਰੌਲਾ ਪਿਆ ਕਿ 18-18 ਹਜ਼ਾਰ ਵੋਟ ਘੱਟ ਜਾਂ ਵੱਧ ਨਿਕਲੀ ਹੈ ਕਿੰਨੀਆਂ ਸੀਟਾਂ 'ਤੇ, ਅਤੇ ਉਹਦਾ ਕੋਈ ਜਵਾਬ ਨਹੀਂ ਦਿੱਤਾ ਅੱਜ ਤੱਕ। ਫਿਰ ਜੇ ਤੁਸੀਂ ਇਹੀ ਕਹਿਣਾ ਵੀ ਆਪੇ ਪੈਰੀਂ ਪੈਣਾ ਅਤੇ ਆਪੇ ਬੁੱਢ ਸੁਹਾਗਣ ਹੋ, ਵੀ ਮੈਂ ਤਾਂ ਮਹਾਰਾਜ 108, ਫਿਰ ਤਾਂ ਤੁਹਾਨੂੰ ਕੋਈ ਰੋਕ ਨਹੀਂ ਸਕਦਾ। ਫਿਰ ਤਾਂ ਜੋ ਲੋਕ ਹੀ ਉੱਠਦੇ ਨੇ, ਲੋਕਾਂ ਨੇ ਵੱਡੇ ਵੱਡੇ ਤਖਤੇ ਤਾਜ ਬਦਲਤੇ, ਲੋਕਾਂ ਨੇ ਅੰਗਰੇਜ਼ਾਂ ਨੂੰ ਇੱਥੋਂ ਕੱਢਤਾ, ਇੱਥੋਂ ਮੁਸਲਮਾਨਾਂ ਦੇ ਰਾਜ ਖਤਮ ਕਰਤੇ, ਜਿਨ੍ਹਾਂ ਰਾਜਿਆਂ ਨੇ ਕਿਸੇ ਨੂੰ ਪੁੱਛਣਾ ਨਹੀਂ ਹੁੰਦਾ ਸੀ। ਇਹ ਵਿਚਾਰੇ ਕਿਹਦੇ ਨੇ ਜਿਹੜੇ ਚੁਣ ਕੇ ਆਉਂਦੇ ਨੇ, ਇਹਨਾਂ ਨੂੰ ਤਾਂ ਜਦ ਮਰਜ਼ੀ ਹਟਾ ਸਕਦੇ ਨੇ ਫਿਰ ਜਦ ਲੋਕ ਤੁਰ ਪਏ। ਸੋ ਇਸ ਕਰਕੇ ਇਹ ਗਲਤ ਹੈ, ਇਹ ਘਾਤਕ ਹੈ, ਇਹ ਆਪੋਜੀਸ਼ਨ ਤਾਂ ਜੋ ਮਰਜ਼ੀ ਕਹੇ। ਦੂਜਾ ਇਹਨਾਂ ਨੇ ਇੱਕ ਤਰਕ ਦਿੱਤਾ, ਪਹਿਲਾ ਤਰਕ ਇਹ ਦਿੱਤਾ, ਦੂਜਾ ਤਰਕ ਦਿੱਤਾ ਵੀ ਲੋਕਾਂ ਦੇ ਜੀ ਕੰਮ ਰੁਕ ਰਹਿੰਦੇ ਨੇ, ਚੋਣਾਂ ਨਾਲ ਕੋਈ ਕੰਮ ਨਹੀਂ ਰੁਕਦੇ, ਚੋਣਾਂ ਨਾਲ ਜਿਹੜਾ ਕੋਡ ਲੱਗਦਾ ਉਹਦੇ 'ਚ ਨਵੀਂ ਗੱਲ ਨਹੀਂ ਕਰਨੀ। ਨਵੀਆਂ ਨੀਤੀਆਂ ਹੁਣ ਕਿੰਨੀਆਂ ਕੁ ਲਿਆ ਰਹੇ ਨੇ ਅਤੇ ਚੋਣਾਂ ਵੇਲੇ ਕਿਉਂ ਲਿਆਉਣੀਆਂ ਨੇ, ਪਹਿਲਾਂ ਕਿਉਂ ਨਹੀਂ ਲਿਆਂਦੀ ਜਾ ਸਕਦੀ ਉਹੀ ਨੀਤੀ? ਜਿਹੜੀਆਂ ਨੀਤੀਆਂ ਚੱਲਦੀਆਂ ਉਹਨਾਂ ਨੂੰ ਓਨਾ ਚਿਰ ਪੂਰੀਆਂ ਕਰ ਲੈਣ। ਅਸੀਂ ਜਿਵੇਂ ਇਮਤਿਹਾਨ ਦਿੰਦੇ ਹਾਂ ਅਤੇ ਕੋਈ ਕਿਤਾਬ ਦੂਜੇ ਦਿਨ ਦੇ ਇਮਤਿਹਾਨ ਦੀ ਵੀ ਪੜ੍ਹਨੀ ਹੈ, ਦੂਜੇ ਦਿਨ ਵਾਲੀ ਪੜ੍ਹਨੀ ਜ਼ਰੂਰੀ, ਜਿਹੜੇ 3 ਘੰਟੇ ਦੇ ਵਿੱਚ ਪਹਿਲਾਂ ਜਿਹੜਾ ਇਮਤਿਹਾਨ ਦੇ ਰਹੇ ਉਹ ਦੇ ਲਈਏ। ਸੋ ਜੇ ਚੋਣਾਂ ਡਿਕਲੇਅਰ ਹੋ ਗਈਆਂ, ਜਿਹੜੇ ਕੰਮ ਚੱਲਦੇ ਨੇ ਉਹਨਾਂ ਨੂੰ ਪੂਰੇ ਕਰ ਲਓ ਤੇਜ਼ੀ ਨਾਲ, ਉਹਨਾਂ ਨੂੰ ਤਾਂ ਕੋਈ ਰੋਕਦਾ ਨਹੀਂ। ਉਹ ਕਹਿੰਦੇ ਅਸੀਂ ਉਹ ਕਰਨੇ ਨਹੀਂ, ਨਵਾਂ ਦੱਸੀ ਜਾਂਦਾ ਲੋਕਾਂ ਨੂੰ, ਇਹ ਗੁੰਮਰਾਹ ਕਰਨ ਦਾ ਤਰੀਕਾ ਹੁੰਦਾ। ਇਹ ਵੀ ਗਲਤ ਹੈ ਕਿ ਜੀ ਲੋਕਾਂ ਦੇ ਕੰਮ ਰੁਕ ਰਹੇ ਨੇ, ਕੰਮ ਬਹਾਨੇ ਨਾਲ ਰੁਕਦੇ ਨੇ। ਇੱਕ ਤਾਂ ਕਲੀਅਰ ਸਪਸ਼ਟ ਨਹੀਂ ਹਦਾਇਤਾਂ ਦੇ ਵੀ ਆਹ ਕੰਮ ਹੋਣਗੇ, ਆਹ ਨਹੀਂ ਹੋਣਗੇ। ਉੱਥੇ ਹਰੇਕ ਗੱਲ ਦੇ ਉੱਤੇ ਇਲੈਕਸ਼ਨ ਕਮਿਸ਼ਨ ਨੂੰ ਪੁੱਛੋ ਜੀ, ਉਹ ਇਲੈਕਸ਼ਨ ਕਮਿਸ਼ਨ ਚੌਧਰੀ ਬਣ ਕੇ ਬਹਿ ਜਾਂਦਾ, ਫਿਰ ਉਹ ਕਿਸੇ ਨੂੰ ਹਾਂ ਕਰ ਦਿੰਦਾ, ਕਿਸੇ ਨੂੰ ਨਾ ਕਰ ਦਿੰਦਾ। ਜਾਂ ਤਾਂ ਕੋਈ ਪੁਖਤਾ ਫਾਰਮੂਲਾ ਬਣਾ ਦਿਓ ਨਾ ਵੀ ਤੁਸੀਂ ਆਹ ਆਹ ਕੰਮ ਹੋਣਗੇ, ਜੇ ਬਦਲੀਆਂ ਨੇ ਤੁਸੀਂ ਕਰ ਸਕਦੇ ਹੋ ਇਸ ਪੱਧਰ ਤੱਕ ਜਾਂ ਨਹੀਂ ਕਰ ਸਕਦੇ। ਜੇ ਕੋਈ ਅਪਾਇੰਟਮੈਂਟ ਕਰਨੀ ਹੈ ਤੁਸੀਂ ਜਾਂ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ। ਜੇ ਕੋਈ ਤਰੱਕੀ ਕਰਨੀ ਹੈ ਕਿਸੇ ਦੀ ਜਾਂ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ। ਜਿਹੜੇ ਕਿਸੇ ਨੂੰ ਪੀਣ ਦਾ ਪਾਣੀ ਪਿਆਸੇ ਮਰਨ ਲੱਗੇ ਲੋਕ ਸਾਰੇ 1 ਲੱਖ ਤੱਕ, ਉਹਨਾਂ ਪਾਣੀ ਦਾ ਟੈਂਕਰ ਭੇਜ ਸਕਦੇ ਹੋ ਜਾਂ ਨਹੀਂ ਭੇਜ ਸਕਦੇ, ਕਹਿ ਦਿਓ ਨਾ, ਲਿਖ ਦਿਓ, ਇਹ ਜੋ ਵੀ ਕਰਨਾ। ਆਪੇ ਲੋਕ ਪੁੱਛ ਲੈਣਗੇ ਵੀ ਭਾਈ ਇਹ ਕਿਉਂ ਨਹੀਂ ਹੁੰਦਾ। ਨਾ ਕੁਛ ਲਿਖਣਾ ਨਾ ਕੁਛ ਕਰਨਾ। ਹਮੇਸ਼ਾ ਇਹ ਹੁੰਦਾ ਵੀ ਜਦ ਤੁਸੀਂ ਆਪਦੀ ਮਨ ਮਰਜ਼ੀ ਕਰਨੀ ਹੋਵੇ ਤਾਂ ਕੋਈ ਝੋਲਾ ਪਾ ਕੇ ਰੱਖੋ, ਉਦੋਂ ਦੱਸੋ ਹੀ ਨਾ ਕਿਸੇ ਨੂੰ ਕੁਛ, ਜਵਾਬਦੇਹ ਹੀ ਨਾ ਹੋਵੋ। ਦੁਖਾਂਤ ਇਹਦੇ ਵਿੱਚ ਇਹ ਹੈ, ਜਿਹੜੇ ਲੋਕ ਸਰਕਾਰ ਦਾ ਵਿਰੋਧ ਕਰਦੇ ਨੇ ਉਹ ਵੀ ਜਵਾਬਦੇਹ ਨਹੀਂ ਬਣਨ ਨੂੰ ਤਿਆਰ। ਉਹ ਕਿਹੜਾ ਜਵਾਬ ਦੇ ਦਿੰਦੇ ਨੇ? ਹੁਣ ਆਪ ਪਾਰਟੀ ਉਰੇ ਰਾਜ ਕਰਦੀ ਹੈ, ਆਪ ਪਾਰਟੀ ਨੇ ਉੱਥੇ ਵੋਟ ਤਾਂ ਉਹਦੇ ਅਗੇਂਸਟ ਪਾਈ ਹੈ ਵੀ ਨਹੀਂ ਇੱਕ ਸਟੇਟ ਇੱਕ ਚੋਣ ਨਹੀਂ ਹੋਣੀ ਚਾਹੀਦੀ, ਪਰ ਇੱਥੇ ਲੋਕਾਂ ਨੂੰ ਜਵਾਬਦੇਹ ਹੈਗੀ ਹੈ ਇਹ।
ਜਵਾਬ ਤਾਂ ਦੇਣ ਨਾ ਲੋਕਾਂ ਨੂੰ, ਆਪ ਵੀ ਜਵਾਬ ਨਹੀਂ ਦਿੰਦੇ। ਇਸੇ ਤਰ੍ਹਾਂ ਹੀ ਅਕਾਲੀ ਦਲ ਜਿਹੜਾ ਰੋਜ਼ ਕਹਿੰਦਾ ਵੀ ਅਸੀਂ ਤਾਂ ਵੱਧ ਅਧਿਕਾਰਾਂ ਦੀ ਲੜਾਈ ਲੜਦੇ ਹਾਂ, ਉੱਥੇ ਵੋਟ ਇਹ ਗੱਲ ਦੇ ਹੱਕ 'ਚ ਪਾਈ ਹੈ ਹੁਣ ਵੀ ਕਿ ਜੀ ਇਹ ਇੱਕ ਰਾਸ਼ਟਰ ਇੱਕ ਚੋਣ ਹੋਣੀ ਚਾਹੀਦੀ ਹੈ।
ਅੱਛਾ ਜੀ।
ਇਹਦਾ ਮਤਲਬ ਦੋਹਰਾ ਚਿਹਰਾ ਉਹਨਾਂ ਦਾ ਵੀ। ਜਿਹੜੇ ਉਹਨਾਂ ਦੇ ਵਿਰੋਧੀ ਨੇ ਹੁਣ ਅਕਾਲੀ ਦਲ ਦੇ ਵੀ ਧੜੇ ਹੋ ਗਏ, ਉਹ ਵਿਰੋਧੀ ਦੱਸ ਦੇਣ ਵੀ ਉਹਨਾਂ ਨੇ ਰੋਕਿਆ ਸੀ ਅਕਾਲੀ ਦਲ ਨੂੰ, ਤੂੰ ਇਹਨਾਂ ਦੇ ਹੱਕ 'ਚ ਨਾ ਲਿਖੋ, ਉਲਟ ਲਿਖੋ ਵੀ ਨਹੀਂ ਸਾਨੂੰ ਨਹੀਂ ਚਾਹੀਦੀ, ਸੂਬਿਆਂ ਦੀ ਚੋਣ ਵੱਖਰੀ ਹੋਣੀ ਚਾਹੀਦੀ। ਸੋ ਸਾਡੇ ਨਾ ਦੋ ਮੂੰਹੀ ਗੱਲ ਕਰਦੇ ਨੇ। ਸਾਡੇ ਮੂੰਹ ਦੇ ਵਿੱਚ ਜਿਨ੍ਹਾਂ ਦੇ ਕਹਿੰਦੇ ਮੂੰਹ 'ਚ ਰਾਮ ਰਾਮ ਤੇ ਬਗਲ 'ਚ ਛੁਰੀ ਵਾਲੀ ਗੱਲ ਹੈ। ਸੋ ਸਾਡਾ ਸਿਆਸਤਦਾਨ ਅੱਜ ਨਾ ਤਾਂ ਸਿਆਸਤ ਕਰਨ ਤਿਆਰ ਹੈ ਸੜਕਾਂ ਦੇ ਉੱਤੇ, ਲੋਕਾਂ ਨੂੰ ਕੁਝ ਦੱਸਣ ਨੂੰ ਤਿਆਰ ਨਹੀਂ। ਉਹ ਲੋਕਾਂ ਦਾ ਇੱਧਰ ਉੱਧਰ ਮਤਲਬ ਗੁੰਮਰਾਹ ਗੁੰਮਰੂਹ ਕਰਕੇ, ਝੂਠ ਸੱਚ ਬੋਲ ਕੇ, ਇੱਧਰ ਉੱਧਰ ਦੀਆਂ ਗੱਲਾਂ ਕਰਕੇ, ਥੁੱਕੀ ਬੜੇ ਪਕਾ ਕੇ ਲੋਕਾਂ 'ਤੇ ਰਾਜ ਕਰਨਾ ਚਾਹੁੰਦਾ ਹੈ। ਉਹ ਆਪਦੇ ਪਰਿਵਾਰ ਨੂੰ ਵਧਾ ਰਿਹਾ, ਆਪਦੇ ਦਰਬਾਰ ਨੂੰ ਵਧਾ ਰਿਹਾ ਅਤੇ ਆਪਦੇ ਵਪਾਰ ਨੂੰ ਵਧਾ ਰਿਹਾ। ਉਹ ਦੇਸ਼ ਦਾ ਨਹੀਂ ਕੁਛ ਕਰ ਰਿਹਾ, ਦੇਸ਼ ਦਾ ਤਾਂ ਸਿਰਫ ਨਾਂ ਲੈ ਰਿਹਾ। ਇੱਕ ਅਸੀਂ ਪੰਜਾਬੀ 'ਚ ਆਮ ਸੁਣਦੇ ਹੁੰਦੇ ਵੀ ਬੱਚੇ ਦਾ ਪੱਜ ਅਤੇ ਮਾਂ ਦਾ ਰੱਜ।
ਡਾਕਟਰ ਸਾਹਿਬ, ਜਦੋਂ ਲੋਕ ਸਭਾ ਤੇ ਵਿਧਾਨ ਸਭਾ ਦੀਆਂ ਚੋਣਾਂ ਹੁੰਦੀਆਂ ਨੇ ਤਾਂ ਜਿਹੜਾ ਵੋਟਰ ਹੁੰਦਾ ਹੈ ਉਹਦੀ ਸੋਚ ਲੋਕ ਸਭਾ ਦੀ ਚੋਣਾਂ ਦੇ ਵਿੱਚ ਕੁਝ ਹੋਰ ਹੁੰਦੀ ਹੈ ਤੇ ਵਿਧਾਨ ਸਭਾ ਦੀ ਚੋਣਾਂ ਦੇ ਵਿੱਚ ਕੁਝ ਹੋਰ ਹੁੰਦੀ ਹੈ। ਜਦੋਂ ਇਹ ਵੋਟਾਂ ਇੱਕੇ ਟਾਈਮ ਤੇ ਹੋਣ ਲੱਗ ਜਾਣਗੀਆਂ ਤਾਂ ਕਿਤੇ ਨਾ ਕਿਤੇ ਸੱਤਾਧਿਰ ਪਾਰਟੀ ਆਪਣਾ ਆਉਣ ਵਾਲਾ ਰਸਤਾ ਸਾਫ਼ ਕਰਨ ਦੇ ਇਰਾਦੇ ਦੇ ਵਿੱਚ ਇਹ ਬਿੱਲ ਲੈ ਕੇ ਆ ਕੇ।
ਨਹੀਂ ਨਹੀਂ ਨਹੀਂ, ਉਹ ਇਰਾਦਾ ਤਾਂ ਉਹ ਤਾਂ ਸਾਰਿਆਂ 'ਤੇ ਹੀ ਲਾਗੂ ਹੋਣਾ, ਉਹ ਇਕੱਲੀ ਸੱਤਾਧਾਰੀ 'ਤੇ ਥੋੜ੍ਹਾ ਲਾਗੂ ਹੋਣਾ। ਉਹ ਤਾਂ ਜੇ ਦੂਜੇ ਦੇ ਜੇ ਸੱਤਾਧਾਰੀ ਦੇ ਉਲਟ ਆਵਾਜ਼ ਹੋਊਗੀ ਫਿਰ ਸਾਰੇ ਪਾਸੇ ਉਲਟ ਹੋ ਜੂਗੀ। ਉਹ ਨਹੀਂ, ਉਹ ਇਹ ਜਿਹੜਾ ਤਰਕ ਦੇ ਰਹੇ ਨੇ ਨਾ, ਇਹ ਉਸੇ 'ਚੋਂ ਕੱਚੇ ਪੰਚ ਦੇ ਰਹੇ ਨੇ। ਆਹ ਹੁਣ ਐਤਕੀ ਲੋਕ ਸਭਾ ਦੀਆਂ ਚੋਣਾਂ ਪਈਆਂ, ਮੋਦੀ ਸਾਹਿਬ ਦੇ ਖਿਲਾਫ ਸੀ ਮੁਹਿੰਮ, ਅਤੇ ਜੇ ਸੂਬਿਆਂ ਦੀ ਹੁੰਦੀ ਉੱਥੇ ਵੀ ਇਹੋ ਜਿਹੇ ਹਾਲ ਹੋ ਜਾਣਾ ਸੀ ਫਿਰ।
ਹਾਂਜੀ।
ਸੋ ਇਹ ਹੱਕ 'ਚ ਜਾਂ ਖਿਲਾਫ ਇਹ ਤਾਂ ਕਦੇ ਵੀ ਹੋ ਸਕਦਾ। ਇਹ ਤਾਂ ਵਿਰੋਧੀ ਧਿਰ ਦੇ ਹੱਕ 'ਚ ਵੀ ਜਾ ਸਕਦੀ ਹੈ ਗੱਲ ਰਾਜ ਕਰਨੀ। ਇਹ ਤਰਕ ਕੋਈ ਮੈਨੂੰ ਬਹੁਤਾ ਜੱਚਦਾ ਨਹੀਂ ਹੈ। ਇਹ ਐਵੇਂ ਮਤਲਬ ਉਹ ਵੀ ਨਹੀਂ ਜੀ ਹੁਣ ਇਹ ਲੈ ਲੈਣਗੇ ਜੀ, ਹੁਣ ਉਹ ਲੈ ਲੈਣਗੇ ਹੈਂ। ਸੋ ਬਲਕਿ ਵੱਖ ਵੱਖ ਚੋਣਾਂ ਹੁੰਦਾ ਇਹ ਹੋਊਗਾ ਵੀ ਮੰਨ ਲਓ ਤੁਸੀਂ ਸੈਂਟਰ ਸਰਕਾਰ ਬਦਲਤੀ, ਸੈਂਟਰ ਵਾਲੇ ਕੰਮ ਨਹੀਂ ਕਰ ਰਹੇ, ਉਹ ਲੋਕਾਂ ਨੂੰ ਮੌਕਾ ਫਿਰ ਮਿਲ ਜੂ 6 ਮਹੀਨੇ ਬਾਅਦ, ਯਾਰ ਪੁਰਾਣੇ ਨੂੰ ਲੈ ਆਓ, ਉਹੀ ਮੋਦੀ ਨੂੰ ਲੈ ਆਉਣ, ਹੈਂ, ਸੂਬਿਆਂ 'ਚ ਲੈ ਆਉਣ ਜੇ ਹੋਰ ਨਹੀਂ। ਸੋ ਉਹ ਨਹੀਂ ਹੈ, ਉਹ ਤਰਕ ਐਵੇਂ ਠੀਕ ਆ, 2-4% ਤਾਂ ਫਰਕ ਪੈਂਦਾ ਹੀ ਹੈ, ਪਰ ਉਹ ਸਾਰਿਆਂ ਦੇ ਹੱਕ 'ਚ ਜਾਂ ਉਲਟ ਜਾਏਗਾ। ਜੇ ਸਰਕਾਰ ਦੇ ਉਲਟਾ ਹੈ ਵਹਾਅ ਲੋਕਾਂ ਦਾ ਤਾਂ ਫਿਰ ਸਾਰਾ ਉਲਟ ਚਲਾ ਜਾਏਗਾ। ਜੇ ਵਹਾਅ ਉਲਟਾ ਮੰਨ ਲਓ ਲੋਕ ਸਭਾ ਵੇਲੇ ਅਤੇ ਵਿਧਾਨ ਸਭਾ ਦੀ ਚੋਣ ਨਾਲ ਨਹੀਂ ਹੁੰਦੀ ਅਤੇ ਫਿਰ ਵਿਧਾਨ ਸਭਾ 'ਚ ਵੱਖਰੀ ਵੋਟ ਪਾ ਦੇਣਗੇ ਉਹ। ਜੇ ਸਰਕਾਰ ਦੇ ਹੱਕ 'ਚ ਹੈ, ਚੋਣ ਨਾਲ ਨਹੀਂ ਹੁੰਦੀ, ਤਾਂ ਵੀ ਵਿਧਾਨ ਸਭਾ 'ਚ ਵੱਖਰੀ ਪਾ ਦੇਣਗੇ। ਸੋ ਇਹ ਵੱਖਰੇ ਪਾਉਣ ਦਾ ਹੱਕ ਤਾਂ ਦੋਨੇ ਪਾਸੇ ਕੰਮ ਕਰੇਗਾ, ਉਹ ਇੱਕ ਪਾਸੇ ਨਹੀਂ ਕਰਦਾ। ਉਹ ਜਾਣਬੁੱਝ ਕੇ ਲਾ ਰਹੇ ਨੇ, ਨਹੀਂ ਜੀ ਰਾਜ ਕਰਨ ਵਾਲੀ ਪਾਰਟੀ ਨੂੰ ਐਂ ਫਾਇਦਾ ਹੋਊ ਫਲਾਣਾ, ਐਸਾ ਕੋਈ ਗੱਲ ਨਹੀਂ ਹੈ।
ਡਾਕਟਰ ਸਾਹਿਬ, ਇਸ ਚੀਜ਼ ਦਾ ਪ੍ਰਭਾਵ ਖੇਤਰੀ ਪਾਰਟੀਆਂ ਤੇ ਕੀ ਪਵੇਗਾ ਤੇ ਆਮ ਲੋਕਾਂ ਤੇ ਕੀ ਪਵੇਗਾ?
ਖੇਤਰੀ ਪਾਰਟੀਆਂ ਕਿਹੜੀਆਂ ਰਹਿ ਗਈਆਂ?
ਖੇਤਰੀ ਪਾਰਟੀਆਂ ਦੇ ਨਾਮ ਦੀਆਂ ਪਾਰਟੀਆਂ ਨੇ, ਉਹ ਕਹਿੰਦੇ ਸਾਡੀ ਸਲਤਨਤ ਹੈ ਇੱਥੇ, ਰਾਜੇ ਨੇ ਉਹ ਤਾਂ। ਖੇਤਰੀ ਪਾਰਟੀ ਦਾ ਮਤਲਬ ਹੈ ਖੇਤਰ ਦੇ ਵਿਕਾਸ ਵਾਸਤੇ, ਖੇਤਰ ਦੇ ਅਰਥਚਾਰੇ ਵਾਸਤੇ, ਖੇਤਰ ਦੀ ਸਿਆਸਤ ਵਾਸਤੇ ਕੰਮ ਕਰੇ। ਅਕਾਲੀ ਦਲ ਸਭ ਤੋਂ ਵੱਡੀ ਖੇਤਰੀ ਪਾਰਟੀ ਆ ਉਸ ਤਰੀਕੇ ਨਾਲ ਵੀ, ਜਿਹਨੇ ਅਨੰਦਪੁਰ ਦਾ ਮਤਾ ਵੀ ਲੈ ਕੇ ਆਂਦਾ। ਇਹਨਾਂ ਨੂੰ ਪੁੱਛ ਲਓ ਵੀ ਕਿਹੜੀ ਖੇਤਰ ਦੇ ਵਾਸਤੇ ਕੰਮ ਕਰਦੇ ਨੇ। ਆਪ ਵਾਲੇ ਨੇ ਉਰੇ ਖੇਤਰੀ ਪਾਰਟੀ ਹੋਈ ਹੈ ਨਾ ਜੇ ਉਰੇ ਤਾਂ ਉਹ ਨੈਸ਼ਨਲ ਕਹਿੰਦੇ ਨੇ ਆਪਦੇ ਆਪ ਨੂੰ। ਅਤੇ ਇਹ ਪੰਜਾਬ ਨਹੀਂ, ਇਹਨਾਂ ਨੂੰ ਸਭ ਤੋਂ ਪਹਿਲਾਂ 4 MP ਦਿੱਤੇ ਸੀ। ਇਹਨਾਂ ਪਿੱਛੇ ਰੋਜ਼ ਇੱਟ ਖੜਕਾ ਰੱਖਦੇ ਨੇ, ਕੇਂਦਰ ਜੀ ਸਾਡਾ RDF ਨਹੀਂ ਦਿੰਦਾ, ਫਲਾਣਾ ਨਹੀਂ ਦਿੰਦਾ, ਸਾਡਾ ਉਹ ਜਿਹੜਾ ਸੀ ਉੱਤੇ ਕਮਿਸ਼ਨ ਉਹ ਘਟਾਤਾ, ਇਹ ਗੱਲਾਂ ਕਰਦਾ। ਸਾਡਾ ਆਯੁਸ਼ਮਾਨ ਦਾ ਐਂ ਕਰਤਾ, ਫਲਾਣਾ ਕਰਤਾ। ਇਹਨਾਂ ਪੁੱਛੋ ਵੀ ਕਦੇ ਤੁਸੀਂ ਇਹ ਗੱਲ ਕਰੀ ਹੈ ਵੀ ਕੇਂਦਰ ਧੰਨਾ ਸੇਠ ਬਣਿਆ ਕਿਉਂ ਬੈਠਾ? ਰੇਹ ਵੰਡਣਾ ਤਾਂ ਕੇਂਦਰ ਫੈਸਲਾ ਕਰੂ, ਉਹਦਾ ਭਾਅ ਕੀ ਹੋ ਕੇਂਦਰ ਫੈਸਲਾ ਕਰੂ, ਫਸਲਾਂ ਦੀ MSP ਉਹ ਕੇਂਦਰ ਫੈਸਲਾ ਕਰੂ, GM ਕਰਾਓ ਬੀਜੀ ਜਾਣੀ ਨਹੀਂ ਬੀਜੀ ਜਾਣੀ ਉਹ ਕੇਂਦਰ ਫੈਸਲਾ ਕਰੂ, ਜ਼ਮੀਨ ਕਿਸੇ ਦੀ ਅਕਵਾਇਰ ਹੋਣੀ ਹੈ ਨਹੀਂ ਹੋਣੀ ਕਿਵੇਂ ਹੋਣੀ ਉਹ ਕੇਂਦਰ ਫੈਸਲਾ ਕਰੂ। ਸੜਕਾਂ ਦੇ ਉੱਤੇ ਵੀ ਹੁਣ ਤਾਂ ਵੱਡੇ ਵੱਡੇ ਹਾਈਵੇ ਬਣਾ ਕੇ ਕਹਿਤਾ ਵੀ ਇਹ ਨੈਸ਼ਨਲ ਹਾਈਵੇ ਨੇ, ਉੱਥੇ ਵੀ ਕੇਂਦਰ ਫੈਸਲਾ ਕਰੂ। ਟੋਲ ਕਿੰਨੀ ਲੱਗੂ ਕੇਂਦਰ ਫੈਸਲਾ ਕਰੂ। ਜੇ ਤੁਹਾਡੇ ਕੋਲੇ ਸਮਾਰਟ ਟੈਗ ਨਹੀਂ ਹੈ ਤੁਹਾਨੂੰ 3 ਗੁਣਾ 3.5 ਗੁਣਾ ਟੋਲ। ਇਹ ਕਦੇ ਸੁਣਿਆ ਇਹ ਜਿਹਾ ਰਾਜ ਜਿਹੜਾ ਇੰਨਾ ਨਲਾਇਕੀ ਦਾ ਰਾਜ ਹੋਵੇ, ਉਹਦੇ ਵਿੱਚ ਇਹ ਚੁੱਪ ਨੇ। ਹੈਂ, ਕਾਨਾਂ ਦੇ ਉੱਤੇ ਕੇਂਦਰ ਫੈਸਲਾ ਕਰੂ, ਪਾਣੀਆਂ 'ਤੇ ਕੇਂਦਰ ਫੈਸਲਾ ਕਰੂ, ਡੈਮਾਂ 'ਤੇ ਕੇਂਦਰ ਫੈਸਲਾ ਕਰੂ। ਫਿਰ ਜੇ ਕੇਂਦਰ ਨਹੀਂ ਫੈਸਲੇ ਕਰਨੇ ਨੇ, ਆਪ ਵਾਲੇ ਬੋਲੇ ਕਿਉਂ ਨਹੀਂ? ਇਹ ਤਾਂ ਕਦੇ ਬੋਲੇ। ਇਹਨਾਂ ਤਾਂ ਦਿੱਲੀ 'ਚ ਜਿੰਨਾ ਕੁ ਰਾਜ ਹੈਗਾ ਸੀ ਉਹ ਵੀ ਖੋਲ੍ਹਿਆ ਹੈਗੀ। ਤਾਂ ਉਦੋਂ ਤਾਂ ਖੇਤਰੀ ਪਾਰਟੀ ਸੀ, ਉਦੋਂ ਤਾਂ ਨੈਸ਼ਨਲ ਵੀ ਨਹੀਂ ਬਣੀ, ਉਹਨਾਂ ਖੋਹ ਕੇ LG ਨੂੰ ਦਿੱਤਾ। ਇਹ ਕਿੰਨੇ ਕੁ ਬੋਲੇ? 62 MLA ਨੇ। ਸੋ ਇਹ ਪਾਰਟੀਆਂ ਪੂਰਟੀਆਂ ਕੋਈ ਨਹੀਂ ਬੋਲਦੀਆਂ, ਇਹ ਗੱਲਾਂ ਮਾਰਦੀਆਂ ਨੇ। ਤੁਸੀਂ UP ਲੈ ਲਓ, ਬਿਹਾਰ ਲੈ ਲਓ, ਬੰਗਾਲ ਲੈ ਲਓ, ਬਹੁਤਾ ਨਹੀਂ ਬੋਲਦੇ, ਆਪਦੇ ਹਿੱਤ ਵਾਸਤੇ ਬੋਲਦੇ ਨੇ। ਜੇ ਕੋਈ ਖੇਤਰੀ ਕੰਮਾਂ ਵਾਸਤੇ ਪਾਰਟੀਆਂ ਬੋਲਦੀਆਂ ਤਾਂ ਦੱਖਣ ਦੀਆਂ ਬੋਲਦੀਆਂ ਨੇ। ਇਹ ਉੱਤਰ ਦੀਆਂ, ਪੂਰਬ ਦੀਆਂ ਅਤੇ ਪੱਛਮ ਦੀਆਂ ਪਾਰਟੀਆਂ ਬਿਲਕੁਲ ਨਹੀਂ ਬੋਲਦੀਆਂ। ਦੱਖਣ ਦੀਆਂ ਪਾਰਟੀਆਂ ਜ਼ਰੂਰ ਬੋਲ ਰਹੀਆਂ ਨੇ, ਉਹ ਡਟ ਕੇ ਬੋਲ ਰਹੀਆਂ ਨੇ, ਚਾਹੇ ਉਹ ਮੈਡੀਕਲ ਦੇ ਦਾਖਲੇ ਹੋਣ, ਚਾਹੇ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਲਾਉਣੇ ਹੋਣ, ਚਾਹੇ ਭਾਸ਼ਾ ਦਾ ਸਵਾਲ ਹੋਵੇ, ਚਾਹੇ ਇਹ GST ਦਾ ਸਵਾਲ ਹੋਵੇ, ਹਰੇਕ ਗੱਲ ਦੇ ਉੱਤੇ ਉਹ ਬੋਲਦੇ ਨੇ ਵੀ ਨਹੀਂ ਸਾਨੂੰ ਨਹੀਂ ਮਨਜ਼ੂਰ।
ਉਹ ਕਹਿੰਦੇ ਇਹ ਬਿੱਲ ਹੈ ਕਿ ਇਹ ਖੇਤਰੀ ਪਾਰਟੀਆਂ ਨੂੰ ਖਤਮ ਕਰਨਾ ਚਾਹੁੰਦੇ ਨੇ।
ਖੇਤਰੀ ਪਾਰਟੀਆਂ ਪਹਿਲਾਂ ਕਿਹੜੀਆਂ ਨੇ? ਵਿਹਲਾ ਕੇ ਖੇਤਰੀ ਪਾਰਟੀ ਕਿਵੇਂ ਖਤਮ ਹੋ ਜੂ? ਇੱਕ ਇਲੈਕਸ਼ਨ ਇੱਕ ਰਾਸ਼ਟਰ ਕਰਕੇ ਸਾਰੇ ਸੂਬਿਆਂ ਦੀ ਇਕੱਠੀ ਚੋਣ, ਖੇਤਰੀ ਪਾਰਟੀ ਕਿਵੇਂ ਖਤਮ ਹੋਊ ਉਹਦੇ ਨਾਲ? ਇਹ ਤਾਂ ਇਹਨਾਂ ਦਾ ਮਨੋਂ ਨਹੀਂ ਚਾਹੇ। ਜਿਹੜੀ ਖੇਤਰੀ ਪਾਰਟੀ ਕੰਮ ਕਰੂ, ਬਲਕਿ ਉੱਥੇ ਲੋਕ ਸਭਾ ਦੀਆਂ ਹੁਣ ਇੱਥੇ ਪੰਜਾਬ ਚੋਣਾਂ ਹੋਈਆਂ ਨੇ, ਪੰਜਾਬ 7 ਸੀਟਾਂ ਕਾਂਗਰਸ ਵਾਲੇ ਲੈ ਕੇ ਗਏ ਨੇ। ਕਾਂਗਰਸ ਵਾਲੇ ਨੇ ਕਿਹੜਾ ਉਰੇ ਪਹਾੜ ਤੋੜਿਆ ਸੀ? ਪਰ ਜੇ ਇੱਥੇ ਨਾਲ ਅਸੈਂਬਲੀ ਦੀਆਂ ਵੀ ਹੁੰਦੀਆਂ ਫਿਰ ਇਹਨਾਂ ਨੂੰ ਅਸੈਂਬਲੀ ਵੀ ਮਿਲ ਜਾਂਦੀ। ਆਪ ਵਾਲੇ ਵੀ 3 ਸੀਟਾਂ ਲੈ ਕੇ ਗਏ ਨੇ। ਅਤੇ ਖੇਤਰੀ ਪਾਰਟੀ ਟੁੱਟੀ ਕਿ ਬਣੀ? ਫਿਰ ਇਹ ਨਹੀਂ ਹੈ, ਇਹ ਕੋਈ ਚੱਕਰ ਨਹੀਂ ਹੈ ਵੀ ਖੇਤਰੀ ਪਾਰਟੀ ਟੁੱਟੂ ਜੀ। UP ਦੇ ਵਿੱਚ ਇਹ ਜਿਹੜਾ ਗੱਠਜੋੜਾ ਜ਼ਿਆਦਾ ਸੀਟਾਂ ਲੈ ਗਿਆ ਇਹਦਾ ਸੱਤਾ ਵਿਰੋਧੀ।
Doctor Sahib, one nation one election ਜੇਕਰ ਬਿੱਲ ਪਾਸ ਹੋ ਜਾਂਦਾ ਹੈ ਤਾਂ ਆਮ ਲੋਕ, ਜਿਹੜਾ ਆਮ ਵੋਟਰ ਹੈ, ਉਹਦੇ ਉੱਤੇ ਕੀ ਪ੍ਰਭਾਵ ਹੈ? ਉਹ ਕਿਵੇਂ ਸਮਝ ਸਕਦਾ ਕਿ ਇਹ ਬਿੱਲ ਸਾਡੇ ਲਈ ਕਿਵੇਂ ਨੁਕਸਾਨਦਾਇਕ ਹੈ ਜਾਂ ਕਿਵੇਂ ਫਾਇਦੇਮੰਦ ਹੈ?
ਆਮ ਵੋਟਰ ਦੇ ਤੇ ਉਲਟੀ ਜਾਏਗਾ, ਕਿਉਂਕਿ ਵੋਟਰ ਨੇ ਆਪਦੀ ਇੱਕ ਚੋਣ ਕਰਨੀ ਹੈ।
ਇੱਕ ਤਾਂ ਚੋਣ ਇੰਨੀ ਕੁ ਤਾਂ ਪ੍ਰਭਾਵਿਤ ਹੋਏਗੀ, ਚਾਹੇ ਉਹ ਜਾਵੇ ਆਪੋਜੀਸ਼ਨ ਨੂੰ ਚਾਹੇ ਰਾਜ ਕਰਨ ਵਾਲੀ ਨੂੰ, ਪਰ ਜਦ ਤੁਸੀਂ ਦੋਨੇ ਵੋਟਾਂ ਇਕੱਠੀਆਂ ਪਾਉਂਦੇ ਹੋ, ਉਹ ਇੱਕੋ ਪਾਸੇ ਪਾਉਣ ਦੀ ਕੋਸ਼ਿਸ਼ ਕਰਦਾ। ਉਹਦੀ ਦੋ ਵਾਰੀ ਦੀ ਚੋਇਸ ਸੀ, ਉਹ ਇੱਕ 'ਚ ਲਿਆਤੀ ਤੁਸੀਂ, ਚੂਜ਼ ਉਹਨੇ ਦੋ ਵਾਰੀ ਕਰਨਾ ਸੀ। ਫਿਰ ਜਦ ਤੁਸੀਂ ਜ਼ਿਲ੍ਹਾ ਪ੍ਰੀਸ਼ਦਾਂ ਬਲਾਕ ਸੰਮਤੀਆਂ ਵੀ ਲਾਤੀਆਂ ਉਹਦੇ ਨਾਲ, ਉਹਦੀ ਤਾਂ ਚੋਇਸ ਹੀ ਖਤਮ ਕਰਤੀ। ਕਿੱਥੇ ਉਹ ਵਾਰ-ਵਾਰ ਇੱਕ ਵਾਰੀ ਉਹ ਗਲਤੀ ਕਰ ਸਕਦਾ, ਉਹਨੂੰ ਤਾਂ ਗਲਤੀ ਸੁਧਾਰਨ ਦਾ ਮੌਕਾ ਵੀ ਨਹੀਂ ਦਿੱਤਾ ਤੁਸੀਂ, ਉਹ ਤਾਂ ਇਕੱਠੇ ਹੀ ਪਵਾ ਲਿਆ, ਇਕੱਠੇ ਅੰਗੂਠਾ ਲਵਾ ਲਿਆ। ਯਾਨੀ ਕਿ ਇੱਕ ਬੰਦੇ ਨੇ ਆਪਦੀ ਜ਼ਮੀਨ ਵੇਚਣੀ ਵੀ ਹੈ ਜੇ, ਉਹ ਕਿੱਡਾ ਕਿੱਡਾ ਕਰਕੇ ਵੇਚੋ, ਕਹਿੰਦਾ ਨਹੀਂ ਸਾਰਾ ਟੱਕ ਇਕੱਠਾ ਹੀ ਵੇਚ, ਉਹ ਕਰਤਾ। ਉਹ ਇੱਕ ਤਾਂ ਇਹ ਨੁਕਸਾਨ ਹੈ। ਦੂਜਾ ਨੁਕਸਾਨ ਇਹ ਹੈ ਵੀ ਜਦੋਂ ਉਹ ਬਣ ਗਏ ਇਕੱਠੇ ਆ ਕੇ, ਫਿਰ ਕਹਿਣਗੇ ਸਾਨੂੰ ਤਾਂ ਇੰਨੀਆਂ ਆ ਗਈਆਂ, ਆਪੋਜੀਸ਼ਨ ਵਾਲਾ ਕੋਈ ਨਹੀਂ ਰਹੇਗਾ ਉਹਨਾਂ। ਜੇ ਆਪੋਜੀਸ਼ਨ ਘੱਟ ਜੇਗੀ ਫਿਰ ਮੁੜ ਕੇ 5 ਸਾਲ ਆਪੋਜੀਸ਼ਨ ਆਉਣੀ ਹੋਈ ਨਹੀਂ ਉਨੀ, ਫਿਰ ਲੋਕਾਂ ਦੇ ਹੱਕਾਂ ਦੇ ਉੱਤੇ ਛਾਪਾ ਸ਼ਰੇਆਮ ਮਾਰਨਗੇ। ਨੋਟਬੰਦੀ ਨਾਲ ਆਪੋਜੀਸ਼ਨ ਨੇ ਥੋੜ੍ਹਾ ਤਕਲੀਫ ਹੋਈ ਹੈ, ਲੋਕਾਂ ਨੂੰ ਤਕਲੀਫ ਹੋਈ ਹੈ। GST ਨਾਲ ਲੋਕਾਂ ਨੂੰ ਤਕਲੀਫ ਹੋਈ ਹੈ, ਆਪੋਜੀਸ਼ਨ ਨੂੰ ਕੋਈ ਤਕਲੀਫ ਨਹੀਂ ਹੋ ਰਹੀ। ਸੋ ਇੱਦਾਂ ਹੀ ਭਾਸ਼ਾ ਦੇ ਮਾਮਲੇ ਤੇ ਆਹ ਪੇਪਰ ਲੀਕ ਹੁੰਦੇ ਨੇ ਜਿਹੜੇ, ਇਹ ਸਾਰੇ ਕਾਮਨ ਮੈਨ ਦੇ ਹੱਕ ਹੀ ਮਾਰੇ ਜਾ ਰਹੇ ਨੇ। ਸੋ ਉਹ ਕਾਮਨ ਮੈਨ ਦੇ ਹੱਕ ਮਾਰਨਗੇ, ਵੱਡੇ ਟੈਕਸ ਲਾਈ ਜਾਣਗੇ, ਲੋਕਾਂ ਦੀ ਲੁੱਟ ਕਰਨਗੇ, ਲੋਕਾਂ ਦੇ ਬੈਂਕਾਂ 'ਚ ਪਏ ਪੈਸੇ ਨੂੰ ਖਾ ਜਾਣਗੇ। ਲੋਕਾਂ ਨੂੰ ਤਾਂ ਇਹਦਾ ਵੱਡਾ ਨੁਕਸਾਨ ਹੈ, ਕਿਉਂਕਿ ਲੋਕਾਂ ਦਾ ਤਾਂ ਆਪਦਾ ਵੋਟ ਦਾ ਹੱਕ ਵਾਰ-ਵਾਰ ਜਿਹੜਾ ਉਸਨੇ ਵਰਤਣਾ, ਉਹਨੂੰ ਵਰਤਣ ਤੋਂ ਹੀ ਰੋਕਤਾ। ਇਹ ਸਭ ਤੋਂ ਵੱਡਾ ਨੁਕਸਾਨ ਹੀ ਲੋਕਾਂ ਦਾ।
ਬਿਲਕੁਲ, ਹੁਣ ਵਾਰ-ਵਾਰ ਵੋਟਾਂ ਹੁੰਦੀਆਂ ਨੇ ਤਾਂ ਵਾਰ-ਵਾਰ ਆ ਕੇ ਮਿੰਨਤਾਂ ਕੀਤੀਆਂ ਜਾਂਦੀਆਂ ਨੇ, ਵਾਅਦੇ ਕੀਤੇ ਜਾਂਦੇ ਨੇ, ਕਿਤੇ ਨਾ ਕਿਤੇ ਆਪਣਾ ਚਿਹਰਾ ਜ਼ਰੂਰ ਦਿਖਾਉਂਦੇ ਨੇ ਲੀਡਰ, ਪਰ ਜਦੋਂ one nation one election ਆ ਜਾਂਦਾ ਤਾਂ ਇੱਕ ਵਾਰ ਵੋਟਾਂ ਪੈਣੀਆਂ ਨੇ, ਮੁੜ ਕੇ ਉਹ ਆਉਣਗੇ ਹੀ ਨਹੀਂ ਵਾਪਸ।
ਨਹੀਂ, ਇਹ ਦੋ ਗੱਲਾਂ ਨੇ, ਉਹ ਆਉਣ, ਉਹ ਅਗਲਾ ਸਵਾਲ ਹੈ। ਪਹਿਲੀ ਗੱਲ ਹੈ, ਇੱਕ ਵਾਰੀ ਵੋਟਾਂ ਲੈ ਕੇ ਉਹ ਜੋ ਮਰਜ਼ੀ ਕਰੀ ਜਾਣਗੇ। ਸਾਡਾ ਮੌਕਾ ਸੀ ਕਿ ਜੇ ਉਹਨੇ ਅੱਜ ਵੋਟਾਂ ਲੈ ਲਈਆਂ, ਨਾ ਆਵੇ ਸਾਡੇ ਕੋਲੇ, ਜੇ 6 ਮਹੀਨੇ ਬਾਅਦ ਅਸੈਂਬਲੀ ਦੀਆਂ ਹੋਣੀਆਂ ਨੇ, ਅਸੀਂ ਉੱਥੇ ਉਹਨਾਂ ਨੂੰ ਸਬਕ ਸਿਖਾ ਦਾਂਗੇ, ਕਹਿੰਦੇ ਧੂੜ ਚਟਾ ਦਾਂਗੇ। ਹੁਣ ਸਾਡਾ ਖੋਲ੍ਹਿਆ, ਸਾਡਾ ਤਾਂ ਅੰਗੂਠਾ ਪਹਿਲਾਂ ਹੀ ਲਵਾ ਲਿਆ ਪੰਜਾਂ ਤੇ ਉੱਤੀ। ਦੂਜਾ ਇਹ ਹੈ ਵੀ ਜਿਹੜਾ ਤੁਸੀਂ ਕਹਿੰਦੇ ਹੋ ਵੀ ਜਦ ਚੋਣਾਂ ਵਾਰ-ਵਾਰ ਹੋਣਗੀਆਂ ਤਾਂ ਸਾਰੀਆਂ ਪਾਰਟੀਆਂ ਸਾਡੇ ਸਾਹਮਣੇ ਹੋਣਗੀਆਂ, ਜਿਹੜੀ ਰਾਜ ਕਰਦੇ ਉਹ ਵੀ, ਜਿਹੜੀ ਦੂਜੀ ਉਹ ਵੀ। ਰਾਜ ਕਰਦੇ ਨੂੰ ਅਸੀਂ ਪੁੱਛਾਂਗੇ ਦੱਸੋ ਤੁਸੀਂ ਕਿਉਂ ਨਹੀਂ ਕਰਿਆ ਕੁਛ। ਵਾਰ-ਵਾਰ ਸਾਨੂੰ ਮੌਕਾ ਹੈ ਨਾ, ਸਾਡਾ ਹੱਕ ਹੈ ਇਹ ਪੁੱਛਣ ਦਾ, ਸਾਡਾ ਪੁੱਛਣ ਦਾ ਹੱਕ ਵੀ ਖੋਹ ਲਿਆ। ਸਾਡੇ ਉੱਤੇ ਲੁੱਟ ਕਰਨ ਦਾ ਹੱਕ ਉਹਨਾਂ ਨੂੰ ਦੇਤਾ, ਸਾਡਾ ਪੁੱਛਣ ਦਾ ਹੱਕ ਖੋਹ ਲਿਆ। ਪੁੱਛਣ ਦਾ ਹੱਕ ਹੈ ਸਾਨੂੰ ਵੀ ਦੱਸੋ, ਉਹ ਤਾਂ ਮੁੜ ਕੇ ਆਉਣਗੇ ਨਹੀਂ। ਜਦੋਂ ਆਉਣਗੇ ਰਾਜ ਕਰਨ ਨੂੰ ਪੁੱਛਾਂਗੇ ਦੱਸੋ ਤੁਸੀਂ ਆਹ ਕੰਮ ਕਿਉਂ ਨਹੀਂ ਕਰੇ, ਆਪੋਜੀਸ਼ਨ ਨੂੰ ਪੁੱਛਾਂਗੇ ਦੱਸੋ ਤੁਸੀਂ ਇਹਨਾਂ ਦਾ ਵਿਰੋਧ ਕਦ ਕਰਿਆ। ਸੋ ਇਸ ਕਰਕੇ ਲੋਕਾਂ ਦੇ ਹੱਕ 'ਚ ਛਾਪਾ ਵੱਡਾ। ਇਹ ਪਾਰਟੀਆਂ ਤਾਂ ਆਪਦੇ ਉੱਦਾਂ ਹੀ ਰੌਲਾ ਪਾਉਂਦੀਆਂ ਨੇ, ਲੋਕਾਂ ਦੇ ਹੱਕ 'ਤੇ ਸਭ ਤੋਂ ਵੱਡਾ ਛਾਪਾ ਹੈ। ਪਰ ਕਿਉਂਕਿ ਲੋਕਾਂ ਦੇ ਅੰਦਰ ਬੰਬ ਫਿੱਟ ਕਰਤੇ, ਲੋਕਾਂ ਨੂੰ ਭਾਰਤੀ ਨਾਗਰਿਕ ਹੋਣ ਦੀ ਬਜਾਏ ਹਿੰਦੂ, ਸਿੱਖ, ਮੁਸਲਮਾਨ, ਈਸਾਈ, ਦਲਿਤ, ਨੌਨ ਦਲਿਤ ਬਣਾਤਾ। ਇਸੇ ਕਰਕੇ ਮਣੀਪੁਰ ਦੇ ਵਿੱਚ ਜੇ ਔਰਤਾਂ ਈਸਾਈ ਨੇ ਤਾਂ ਉਹਨਾਂ ਨਾਲ ਜੋ ਮਰਜ਼ੀ ਕਰਿਆ ਜਾਵੇ, ਦੇਸ਼ ਦੀ ਰਾਸ਼ਟਰਪਤੀ ਨੂੰ ਵੀ ਕੋਈ ਦੁੱਖ ਨਹੀਂ ਹੁੰਦਾ, ਹਾਲਾਂਕਿ ਉਹ ਖੁਦ ਆਦੀਵਾਸੀ ਹੈ। ਪਰ ਜੇ ਕਲਕੱਤੇ ਦੇ ਵਿੱਚ ਕੁਛ ਹੁੰਦਾ ਤਾਂ ਦੇਸ਼ ਦੀ ਜਿਹੜੀ ਰਾਸ਼ਟਰਪਤੀ ਹੈ ਨਾ, ਉਹ ਇੰਨੀ ਆਹਤ ਹੋ ਜਾਂਦੀ ਹੈ, ਉਹਦਾ ਬਹੁਤ ਬੁਰਾ ਹਾਲ ਹੋ ਜਾਂਦਾ। ਮਣੀਪੁਰ ਨਹੀਂ ਉਹਨੂੰ ਨਜ਼ਰ ਆਇਆ, ਉਹਨੂੰ ਜੰਮੂ ਕਸ਼ਮੀਰ ਨਹੀਂ ਨਜ਼ਰ ਆਇਆ, ਉਹਨੂੰ ਦਲਿਤ ਕੁੜੀਆਂ ਦਾ ਰੇਪ ਹੁੰਦਾ ਯੂਪੀ 'ਚ, ਉਹ ਨਜ਼ਰ ਨਹੀਂ ਆਇਆ। ਉਸੇ ਬਿਹਾਰ 'ਚ ਜਿੱਥੋਂ ਨੇੜਿਓਂ ਆ ਗਿਆ ਉਹ, ਉਸ ਦੇ ਵਿੱਚ ਦਲਿਤ ਕੁੜੀ ਦਾ ਹੁਣੀ ਰੇਪ ਹੋਇਆ, ਉਹ ਨਹੀਂ ਉਹਨੂੰ ਨਜ਼ਰ ਆਇਆ, ਉਹਨੂੰ ਆਹਤ ਨਹੀਂ ਹੋਈ। ਉਹ ਬਿਲਕਿਸ ਬਾਨੋ ਕੇਸ 'ਚ ਸਾਡੀ ਰਾਸ਼ਟਰਪਤੀ ਜੀ ਆਹਤ ਨਹੀਂ ਹੋਈ। ਸਾਡੀ ਰਾਸ਼ਟਰਪਤੀ ਜੀ ਨੂੰ ਗਰਭ ਗ੍ਰਹਿ 'ਚ ਨਹੀਂ ਜਾਣ ਦਿੱਤਾ ਗਿਆ ਰਾਸ਼ਟਰਪਤੀ ਹੋਣ ਦੇ ਬਾਵਜੂਦ ਮੰਦਰ ਦੀ 'ਚ, ਉਦੋਂ ਆਹਤ ਨਹੀਂ ਹੋਈ। ਉਹ ਕਹਿੰਦੇ ਨਹੀਂ, ਇਹ ਤਾਂ ਸਾਡੀ ਕਿਸਮਤ ਹੀ ਇਹੀ ਹੈ ਇੱਕ ਕਿਸਮ ਦੀ, ਕਿਉਂਕਿ ਜੇ ਉਹਨੂੰ ਜਾਣ ਨਹੀਂ ਦਿੱਤਾ, ਉਹਨੇ ਮੰਨ ਲਿਆ ਵੀ ਮੈਨੂੰ ਨਾ ਜਾਣ ਦਿਓ, ਤੇ ਫਿਰ ਉਹਨੇ ਮੰਨ ਲਿਆ ਵੀ ਤੁਸੀਂ ਜਿਹੜੇ ਆਦੀਵਾਸੀ ਨੇ, ਜਿਹੜੇ ਸ਼ਡਿਊਲ ਟਰਾਈਬ ਨੇ, ਜਿਹੜੇ ਸ਼ਡਿਊਲ ਕਾਸਟ ਨੇ, ਉਹਨਾਂ ਮੰਦਰਾਂ 'ਚ ਨਾ ਵੜਨ ਦਿਓ। ਇਹ ਸੰਵਿਧਾਨ ਦੇ ਉਲਟ ਹੈ। ਸੰਵਿਧਾਨ ਕਹਿੰਦਾ ਵੜਨ ਦਾ ਹੱਕ ਹੈ, ਉਹਨੂੰ ਵੜਨ ਦਿੱਤਾ ਨਹੀਂ। ਉਹ ਦੇਸ਼ ਦੀ ਸਭ ਤੋਂ ਉੱਪਰ ਹੈ, ਮਹਾਮਹਿਮ ਨੇ, ਉਹਨੇ ਮੰਨ ਲਿਆ ਵੀ ਚਲੋ ਨਹੀਂ ਵੜਨ ਦਿੱਤਾ ਤਾਂ ਕੋਈ ਗੱਲ ਨਹੀਂ, ਫਿਰ ਤਾਂ ਤੁਸੀਂ ਬਾਕੀ ਕੀ ਕਰਨਗੇ? ਜਦ ਰੰਗ ਦਾ ਯੱਕਾ ਹੀ ਤੁਹਾਡਾ ਉਹ ਹੋ ਗਿਆ, ਫੇਲ ਹੋ ਗਿਆ, ਫਿਰ ਦੁੱਕੀ ਕੀ ਕਰੂਗੀ? ਆਮ ਲੋਕ ਤਾਂ ਦੁੱਕੀ ਬਣ ਜਾਂਦੇ ਨੇ ਨਾ ਫਿਰ। ਸੋ ਇਸ ਕਰਕੇ ਬਲਕਿ ਮੈਂ ਕਹਾਂਗਾ ਰਾਮਨਾਥ ਕੋਵਿੰਦ ਜੀ ਨੇ ਤੇ ਇਸ ਰਾਸ਼ਟਰਪਤੀ ਜੀ ਨੇ, ਇਹਨਾਂ ਨੇ ਆਪਦੇ ਸਿਰਫ ਰਾਸ਼ਟਰਪਤੀ ਪਦ ਵਾਸਤੇ ਇਹ ਕਰਤਾ ਕਿ ਜਿਹਨੇ ਦਲਿਤ ਆਦੀਵਾਸੀ ਉਹਨਾਂ ਨਾਲ ਜੋ ਮਰਜ਼ੀ ਕਰੀ ਜਾਣ ਮੰਦਰਾਂ ਦੇ ਵਿੱਚ, ਤੇ ਇਹਨਾਂ ਨੇ ਬੋਲਣਾ ਨਹੀਂ, ਕਿਉਂਕਿ ਇਹਨਾਂ ਨਾਲ ਜੋ ਹੋਇਆ ਤਾਂ ਨਹੀਂ ਬੋਲੇ। ਜਿਹੜਾ ਖੁਦ ਵਾਸਤੇ ਨਹੀਂ ਬੋਲਿਆ, ਇਹਦਾ ਮਤਲਬ ਇਹਨਾਂ ਨੇ ਇੱਕ ਪੈਮਾਨਾ ਤੈਅ ਕਰਤਾ ਵੀ ਕੋਈ ਗੱਲ ਨਹੀਂ, ਤੁਸੀਂ ਸਾਨੂੰ ਮੰਦਰ 'ਚ ਨਾ ਵੜਨ ਦਿਓ, ਸਾਨੂੰ ਪੌੜੀਆਂ 'ਚ ਬਿਠਾ ਕੇ ਪ੍ਰਸ਼ਾਦ ਦਿਓ, ਅਸੀਂ ਤਾਂ ਹਾਂ ਹੀ ਇਹੋ ਜਿਹੇ, ਇਹੋ ਜਿਹਾ ਕਰਤਾ। ਹੁਣ ਰਾਸ਼ਟਰਪਤੀ ਜੀ ਤਾਂ ਚਲੋ ਕਰ ਸਕਦੇ ਨੇ, ਉਹਨਾਂ ਦੀ ਮਰਜ਼ੀ ਹੈ, ਉਹਨਾਂ ਦਾ ਆਪਦਾ, ਪਰ ਹਰੇਕ ਸ਼ਡਿਊਲਡ ਕਾਸਟ ਜਿਹੜਾ ਹੈ, ਹਰੇਕ ਦਲਿਤ, ਹਰੇਕ ਜਿਹੜਾ ਆਦੀਵਾਸੀ, ਉਹ ਕਿਉਂ ਕਰੇ? ਉਹਦੀ ਅਣਖ ਮਾਰਤੀ। ਜਦ ਇੱਕ ਦੇਸ਼ ਦਾ ਐਡਾ ਵੱਡਾ ਸਰਵ ਉੱਚ ਫੌਜਾਂ ਦਾ ਕਮਾਂਡਰ ਮੰਨ ਲੈਂਦਾ ਵੀ ਹਾਂ ਇੱਥੇ ਧਾਰਮਿਕ ਵਿਤਕਰਾ ਹੋ ਸਕਦਾ ਹੈ, ਤੇ ਫਿਰ ਵਿਚਾਰਾ ਗਰੀਬ ਆਦਮੀ ਕੀ ਲੜੂਗਾ? ਸੋ ਇਸ ਕਰਕੇ ਇਹ ਜਿਹੜਾ ਇੱਕ ਰਾਸ਼ਟਰ ਇੱਕ ਚੋਣ ਜਿਹੜਾ ਹੈ, ਇਹ ਸਭ ਤੋਂ ਵੱਡਾ ਹਮਲਾ ਹੀ ਆਮ ਲੋਕਾਂ ਦੇ ਹੱਕਾਂ 'ਤੇ ਹੈ।